ਇਹਨੂੰ ਕੀ ਲੋੜ ਹੈ ਵੈਸੇ ਚੈੱਕ ਕਰਨ
ਹੈ? ਇਹਨੂੰ ਤਾਂ ਕੋਈ ਲੋੜ ਹੀ ਨਹੀਂ ਇਹਦਾ ਜੰਦੇ।
अरे कहना क्या चाहते हो?
ਇਹਨੂੰ ਇਹਨੂੰ ਤਾਂ ਚਾਹੇ ਸਟੰਪ ਦੇ ਬੱਲਾ ਦੇ ਦੇਣ ਤੇ ਬਾਹਰ ਹੀ ਚਲਾਉਣੀ ਆ।
ਬਾਈ ਜੀ ਕੁਆਟਰ
ਆ। ਫੋਰਚੂਨਰ
ਕਿਵੇਂ ਬਿੰਦੂ, ਕਿਵੇਂ ਲੱਗਦਾ ਮਾਹੌਲ ਤੇ ਵੀ?
ਦੇ ਵਿੱਚ ਅਸੀਂ
ਅਸੀਂ ਚੈੱਕ ਕਰਦੇ ਕਰਦੇ ਪੁੱਛਿਆ, ਮੈਂ ਕਿਹਾ ਦੱਸ ਕਿਹੜੀ ਲਾਉਣੇ, ਕਹਿੰਦਾ ਜਿਹੜੀ
ਗਗਨ ਕਾਲੇ ਕੇ ਪਹਿਲਾ ਸੈਮੀਫਾਈਨਲ ਮੈਚ ਬਾਈ ਛੇ ਓਵਰਾਂ ਦਾ।
ਜਿਹੜੀ ਮਰਜ਼ੀ ਲਾ ਦੋ, ਐ ਚੱਕਰ ਇਹਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ ਬਾਈ, ਆਈ ਕਹਿੰਦੇ ਕੀ ਹਾਲ ਚਾਲ ਹੈ ਦੋਸਤੋ?
ਸਾਰੇ ਪਹੁੰਚ ਚੁੱਕੇ ਅੱਜ ਨਾ ਫਾਈਨਲ ਡੇ ਤੇ। ਤੇ ਅੱਜ ਫਿਰ ਤੁਹਾਡੇ ਅਕੋਰਡਿੰਗ ਕਿਹੜੀ ਲੈ ਕੇ ਜਾਊਗੀ ਇਕਵੰਜਾ ਹਜ਼ਾਰ ਰੁਪਏ?
ਦੇਖੋ ਬਈ, ਜਿਹੜੇ ਵਧੀਆ ਖੇਡੂ ਹੀ ਲੈ ਜਾਊ।
ਠੀਕ ਹੈ।
ਇਕਵੰਜਾ
ਸੱਤ।
ਵਧੀਆ ਓਵਰ ਸੱਤ ਸੱਤ ਓਵਰ ਦੇ ਹੀ ਦੋ ਬਾਹਰੋਂ ਨਹੀਂ ਆ,
ਹੂੰ
ਔਰ ਨਾਲ
ਪੰਜ ਪੰਜ ਵਾਲਾ ਕੰਮ ਹੀ ਚੱਲਦਾ।
ਓਕੇ ਓਕੇ ਓਕੇ, ਜ਼ਿਆਦਾ ਨਹੀਂ, ਬਹੁਤ ਜ਼ਿਆਦਾ। ਦੋ ਸ਼ਬਦ ਟੂਰਨਾਮੈਂਟ ਲਈ।
ਤੇ ਇਧਰਲੇ ਪਾਸੇ Dr Bathinda ਵਾਲਾ ਆ ਗਿਆ ਔਰ ਨਾਲ
ਵਧੀਆ, ਬਹੁਤ ਵਧੀਆ ਕਰਾਉਂਦੇ ਆ ਬਾਈ, ਆਏ ਸਾਲ ਹੀ ਵਧੀਆ ਕਰਾਉਂਦੇ ਆ।
ਠੀਕ ਹੈ, thank you.
Total.
शाबाश बेटा।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਚੱਲੇ ਆ ਸੰਧੂ ਕਲਾਂ, ਹੈਰੀ ਭਰਾ ਦੇ ਪਿੰਡ, ਜਿੱਥੇ ਹਰ ਸਾਲ ਬਹੁਤ ਸੋਹਣਾ ਟੌਪ ਦਾ ਮੇਲਾ ਕਰਾਉਂਦਾ ਭਰਾ ਸਾਡੇ ਸੰਧੂ ਕਲਾਂ ਵਾਲੇ। ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ ਦਾ ਪ੍ਰਾਈਜ਼ ਹੁੰਦਾ ਤੇ ਮੰਡੀ ਦੇ ਵਿੱਚ ਮੇਲਾ ਹੁੰਦਾ ਤੇ ਬਹੁਤ ਸੋਹਣਾ ਟੂਰਨਾਮੈਂਟ ਹੁੰਦਾ, ਬਹੁਤ ਸੋਹਣੇ cricket ਦੇ ਮੈਚ ਵੀ ਹੁੰਦੇ ਆ। ਤੇ ਬਣੇ ਰਹੋ vlog ਦੇ ਨਾਲ, ਕੋਈ ਸਕਿਪ ਨਾ ਕਰਿਓ, ਕਿਉਂਕਿ ਅੱਜ ਬਹੁਤ ਟੌਪ ਦੇ ਸਟਾਰ ਪਲੇਅਰ ਖੇਡਣ ਆਉਣੇ ਆ ਤੇ ਵੱਡੇ ਵੱਡੇ ਪਲੇਅਰ ਨਾਲ ਆਪਾਂ ਤੁਹਾਡੀ ਜਾਣ ਪਛਾਣ ਕਰਾਵਾਂਗੇ, ਗੱਲਬਾਤ ਕਰਾਵਾਂਗੇ, ਜਾਣਾਂਗੇ ਉਹਨਾਂ ਦੇ ਦਿਲ ਦੀਆਂ ਗੱਲਾਂ। ਤੇ ਬਣੇ ਰਹੋ vlog ਨਾਲ, ਸਕਿਪ ਨਾ ਕਰਿਓ। ਜੇ ਚੰਗਾ ਲੱਗਿਆ ਤਾਂ ਥੋੜ੍ਹਾ ਜਿਹਾ ਲਾਈਕ ਕਮੈਂਟ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਕਦੇ ਕਦੇ, ਤੇ ਥੋੜ੍ਹਾ ਹੌਸਲਾ ਮਿਲਦਾ ਰਹਿੰਦਾ ਵਾ। ਤੇ ਬਣੇ ਰਹੋ vlog ਨਾਲ। ਲਓ ਜੀ, ਤੁਸੀਂ ਦੇਖ ਸਕਦੇ ਹੋ ਸ਼ਾਨਦਾਰ cricket ਟੂਰਨਾਮੈਂਟ ਪਿੰਡ ਸੰਧੂ ਕਲਾਂ ਬਰਨਾਲਾ, ਜਿੱਥੇ ਕਿ ਪਹਿਲਾ ਇਨਾਮ ਇਕਵੰਜਾ ਜਾਂ ਦੂਜਾ ਇਨਾਮ ਇਕੱਤੀ ਹਜ਼ਾਰ। ਤੇ ਇਹਨਾਂ ਐਨ ਆਰ I ਵੀਰਾਂ ਵੱਲੋਂ ਜਿਹੜਾ ਕਿ ਵੱਡੇ ਸਹਿਯੋਗ ਕੀਤੇ ਗਏ ਆ ਟੂਰਨਾਮੈਂਟ ਨੂੰ ਕਰਾਉਣ ਲਈ। ਹਰ ਸਾਲ ਭਰਾਵਾਂ ਦੀ ਦਸਾਂ ਨੌਹਾਂ ਦੀ ਮਿਹਨਤ ਮਿਹਨਤ ਕਮਾਈਆਂ ਦੇ ਵਿੱਚੋਂ ਭਰਾ ਦਸਵੰਧ ਕੱਢ ਕੇ ਭੇਜਦੇ ਆ ਔਰ cricket ਟੂਰਨਾਮੈਂਟ ਕਰਾਇਆ ਜਾਂਦਾ ਸੰਧੂ ਕਲਾਂ ਦੀ ਧਰਤੀ ਉੱਪਰ। ਲਓ ਜੀ, ਪਹਿਲੇ ਪ੍ਰੀ ਕੁਆਟਰ ਜਿਹੜਾ ਜੇਤੂ ਖਿਡਾਰੀ ਸਾਡਾ ਭਰਾ ਸਾਡਾ ਹੈ ਲੱਖੀ ਵੀਰੋ ਕਿਹੜਾ, ਜਿਹੜੇ ਭਰਾ ਨੇ ਬਹੁਤ ਸੋਹਣੀ ਬਾਲਿੰਗ ਔਰ ਬਹੁਤ ਸੋਹਣੀ ਬੱਲੇਬਾਜ਼ੀ ਕੀਤੀ ਹੈ ਔਰ ਪਹਿਲੇ ਮੈਚ ਵਿੱਚ ਜਿਹੜਾ man of the match Lakhi Veeru Kala ਵੀਰ ਬਣਿਆ। Gopi mand ਨੂੰ ਭਰਾ ਨੂੰ ਮੈਚ ਜਿਤਾਉਣ ਤੇ ਲਵਲੀ ਕੈਨੇਡਾ ਵਾਲੇ ਭਰਾ ਵੱਲੋਂ ਜਿਹੜੇ ਇੱਕੀ ਸੌ ਰੁਪਏ ਨਾਲ ਸਨਮਾਨ ਕੀਤਾ ਗਿਆ ਵਾ।
ਆਓ ਲੁਧਿਆਣੇ ਵਾਲਾ, ਅੱਖ ਮੇਰੇ ਯਾਰ ਦੀ ਦੁਖੇ, ਲਾਲੀ ਮੇਰਿਆਂ ਨਾਮ ਦੇ ਵਿੱਚ ਰੜਕੇ, ਅੱਖ ਮੇਰੇ ਯਾਰ ਦੀ।
ਲਵਲੀ ਕੈਨੇਡਾ ਵਾਲਾ ਵੀਰ Gopi mand ਨੂੰ ਮੈਚ ਜਿਤਾਉਣ ਤੇ ਇੱਕੀ ਸੌ ਰੁਪਏ ਨਾਲ ਸਨਮਾਨ ਕੀਤਾ ਗਿਆ। ਧੰਨਵਾਦ। ਗੋਰੇ ਬਾਈ ਨੂੰ ਵਧੀਆ ਬਾਲਿੰਗ, ਗੋਰੇ ਬਾਈ ਵੱਲੋਂ ਵਧੀਆ ਬਾਲਿੰਗ ਕਰਨ ਤੇ ਬਿੰਦੂ ਹਿੰਮਤਪੁਰੀ ਭਰਾ ਨੂੰ ਇੱਕ ਹਜ਼ਾਰ ਨਾਲ ਸਨਮਾਨ ਕੀਤਾ। ਬਹੁਤ ਵਧੀਆ ਮੁੰਡੇ ਨੇ ਪ੍ਰਦਰਸ਼ਨ ਕੀਤਾ ਵਾ। ਲਓ ਜੀ, ਦੇਖ ਸਕਦੇ ਹੋ ਜੀ ਭਰਾ ਸਾਡੇ ਵੀਰੋ ਦੀ ਟੀਮ ਜਿਹੜੀ ਕਹਿੰਦੇ ਖੇਡਦੀ ਹੋਈ ਦਿਖਾਈ ਦੇ ਰਹੀ ਆ ਤੇ ਭਰਾ ਸਾਡੇ ਐਨ ਬੜੇ ਮਾਣਯੋਗ ਸਤਿਕਾਰਯੋਗ ਆ।
ਇਹ ਕਹਿੰਦੇ ਕਾਸਕੋ ਦੀ ਦੁਨੀਆ ਦਾ ਬੜਾ ਚੋਟੀ ਦਾ ਖਿਡਾਰੀ ਹੈ, ਕਈ ਨਗਦ ਰਾਸ਼ੀਆਂ ਕਦੇ ਸਪੋਰਟ ਸਾਈਕਲ, ਕਦੇ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਦਾ ਜੇਤੂ ਬਣਦਾ ਹੈ। ਪਰ ਅੱਜ ਸੰਧੂ ਕਲਾਂ ਦੇ ਵਿੱਚ ਕੌਣ ਜਿੱਤ ਕੇ ਜਾਵੇਗਾ, ਇਹ ਤੇ ਸਮਾਂ ਤੈਅ ਕਰੇਗਾ।
ਪਝੱਤਰ ਰਨ ਤੇ ਪਝੱਤਰ ਰਨ ਤੇ ਟੀਮ ਰੋਕ ਲਈ ਆ। ਕੁਆਟਰ ਫਾਈਨਲ ਦਾ ਮੈਚ ਆ, ਸੈਮੀ ਫਾਈਨਲ 'ਚ ਪਹੁੰਚ ਜਾਣਾ।
ਆਹ ਜਾਫਰਾਬਾਦੀਆਂ ਲੱਡੂ ਇਸ ਵੇਲੇ ਬਾਲ ਪਾਉਣ ਲਈ ਵਧਿਆ ਹੋਇਆ ਖੇਡ ਦੇ
ਕਿੰਨੇ ਓਵਰ 'ਚ ਮੈਚ ਟਾਰਗੇਟ ਪੂਰਾ ਹੋਊਗਾ?
ਚਾਰ
ਹੈ
ਮੈਦਾਨ ਦੇ ਵਿੱਚ।
ਚਾਰ ਜਾਂ ਪੰਜ
ਪੱਕੀ ਗੱਲ ਆ?
ਉਧਰਲੇ ਪਾਸੇ ਗੋਪੀ ਹੈ, ਇਹਦਾ ਮਲੰਡਾ ਪਿੰਡ ਹੈ, ਇਹਨੂੰ ਸਾਇਲੈਂਟ ਕਿਲਰ ਕਹਿੰਦੀ ਹੈ ਦੁਨੀਆ cricket ਦਾ।
ਬੈਟ ਲੱਗ ਗਈ? ਚਾਰ ਪੰਜ ਬੈਟ ਬੈਟ ਲੱਗ ਗਈ। ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੇਗਾ?
ਉਹ ਮੁੰਡਾ ਕਹਿੰਦੇ ਇਸ ਵੇਲੇ ਬੱਲੇ ਬੱਲੇ
ਇੱਕ ਨੰਬਰ
ਤਾਂ ਨੂੰ ਝਾਕ ਲਾ,
ਕਰਾ ਗਿਆ ਤੇ ਅੰਡਰ ਛੇ ਦੇ ਕਹਿੰਦੇ ਕਵਰ ਦੇ
ਸਹੀ ਹੈ, ਇੱਕ ਨੰਬਰ ਟੂਰਨਾਮੈਂਟ ਆ ਬਾਈ।
ਫਿਰ ਹੱਸ ਕੇ ਤਾਂ ਦਿਖਾ ਫਿਰ ਮਾੜਾ ਜਿਹਾ।
ਵਿੱਚ ਮੁੰਡੇ ਨੇ ਜ਼ੋਰ ਦਿੱਤੇ ਮੇਰੇ ਵੀਰੋ।
ਨੀਵੀਂ ਕਾਹਤੋਂ ਪਾਉਣਾ ਵਾ?
ਸੰਗ ਦਾ ਮੁੰਡਾ ਆ ਬਾਬਲੀ ਨਾਲ
ਸੰਗ ਦਾ ਵਾ। ਹਾਂ ਬਾਬਲੀ ਕਿਵੇਂ?
ਵਾਹ, ਸਾਹਮਣੇ ਮੈਚ ਕਹਿੰਦੇ ਚੋਟੀ ਦਾ ਵੀਰੋ ਕਹਿੰਦੇ ਪੱਖੋਂ ਦੀਆਂ ਟੀਮਾਂ ਦੇ ਦਰਮਿਆਨ ਇੱਕ ਚੋਟੀ ਦਾ ਮੁਕਾਬਲਾ ਚੱਲ ਰਿਹਾ।
ਦੇਖ ਲੈ, ਆਹ ਦੇਖੋ ਪਝੱਤਰ ਰਨ ਬਣਿਆ। ਕਿੰਨੇ ਓਵਰਾਂ ਚ ਬਣਨਗੇ?
ਚਾਰ ਪੰਜ ਚ
ਹੈ
ਔਰ ਇਸ ਤੋਂ ਬਾਅਦ ਦੇ ਮੈਚ ਦੀਆਂ ਟੀਮਾਂ
ਚਾਰ ਪੰਜ
ਚਾਰ ਚਾਰ ਕਿ ਪੰਜ ਵਿੱਚ?
ਜਿਹੜੀਆਂ ਤਿਆਰੀ ਕਰ ਰਹੀਆਂ।
ਚਾਰ ਓਵਰਾਂ ਚ ਬਣ ਜਾਣਗੇ, ਸਾਢੇ ਚਾਰ
ਆਓ ਸਾਹਮਣੇ ਦੇਖਾਂਗੇ ਇਸ
ਤੇ ਟੂਰਨਾਮੈਂਟ
ਸੱਤ।
ਵੇਲੇ ਸੈਫਾਬਾਦ ਦੀ
ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੇਗਾ?
ਟੂਰਨਾਮੈਂਟ ਬਈ ਬਹੁਤ
ਧਰਤੀ ਦਾ, ਜਿਹੜੇ
ਕਮੀ ਤਾਂ
ਵਧੀਆ, ਸੱਤ ਸੱਤ ਓਵਰ ਵਧੀਆ
ਕਹਿੰਦੇ ਤਰਨ
ਲੱਗੇ ਨਹੀਂ।
ਓਵਰ ਦੇਈ ਜਾਂਦੇ।
ਸੱਤ ਸੱਤ ਓਵਰ ਦੇ ਮੈਚ ਆ, ਇਕਵੰਜਾ ਹਜ਼ਾਰ ਇਕੱਤੀ ਹਜ਼ਾਰ ਪ੍ਰਾਈਜ਼ ਆ।
ਤਾਰਨ ਦੇ ਵਿੱਚੋਂ ਮੋਟਰਸਾਈਕਲ ਜਿੱਤ ਕੇ ਬੱਲੇ ਬੱਲੇ ਕਰਾਈ ਹੋਈ ਵੀਡੀਓ। ਪਰ
ਬਹੁਤ ਵਧੀਆ ਬਾਈ। ਜਦੋਂ
ਠੀਕ ਆ,
ਦੇਖਾਂਗੇ ਵੀ ਉਧਰ, ਪਰ ਇਹਦਾ ਤੋੜ ਕਿਸੇ ਕਿਸੇ ਕੋਲ ਹੀ ਹੈ, ਇਹਦਾ ਤੋੜ ਕਿਸੇ ਕਿਸੇ ਕੋਲ ਹੀ ਹੈ।
ਸਵੇਰੇ ਸਵੇਰੇ ਆਏ ਸੀ ਉਦੋਂ ਬਈ ਚਾਹ ਪਾਣੀ ਸਾਰਾ ਕੁਝ ਤਿਆਰ ਸੀਗਾ। ਵਧੀਆ ਗੱਲ ਆ ਯਾਰ, ਕਈ ਵਾਰੀ ਸਵੇਰੇ ਸਵੇਰੇ ਘਰੋਂ ਆਉਣਾ, ਘਰੋਂ ਕਿਹੜੀ ਚਾਹ ਮਿਲਦੀ ਆ, ਰੋਟੀ ਮਿਲਦੀ ਆ ਸਵੇਰੇ ਜਲਦੀ ਜਲਦੀ।
ਇਹ ਮੰਡ ਵਾਲੀਆ ਕਹਿੰਦੇ ਗੁਰਪੀ ਹੈ, ਜਿਹੜਾ ਇੱਕ ਹੋਰ
ਬਹੁਤ ਘੈਂਟ ਕੰਮ।
ਉਧਰ ਯਾਰ ਸਾਡਾ
ਛੱਕਾ ਮਾਰ ਕੇ ਬੱਲੇ ਬੱਲੇ ਕਰਾ ਗਿਆ ਸਾਡੇ ਤਰਵੰਤੀਆਂ ਦਾ ਔਰ ਸਾਡੇ ਇਟਲੀ ਵਾਲੇ ਭਰਾਵਾਂ ਦਾ, ਆਸਟ੍ਰੇਲੀਆ ਕੈਨੇਡਾ ਵਾਲੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ,
Dhunna ਲੁਧਿਆਣੇ ਵਾਲਾ Dhunne, ਕੀ ਹਾਲ ਚਾਲ ਹੈ? ਪੰਜਾਬ ਤੋਂ ਕੋਈ ਇਹੋ ਜਿਹਾ ਕੱਪ ਹੈ ਕਿ ਜੇ Dhunna ਨਹੀਂ ਪਹੁੰਚਦਾ? ਕੋਈ ਹੋਊਗਾ?
ਜਿਹੜਾ ਬੁਲਾ ਲਾ
ਜਿਨ੍ਹਾਂ ਦਾ ਅੱਜ
ਨਹੀਂ ਕੋਈ
ਚੱਲ ਜੀਦਾ।
ਟੂਰਨਾਮੈਂਟ ਲਈ ਬਹੁਤ ਵੱਡਾ ਯੋਗਦਾਨ ਹੈ।
ਲੱਗਦਾ ਹੋਊਗਾ ਵੀ ਕੋਈ ਨਹੀਂ ਹੋਊਗਾ ਵੀ ਮੈਨੂੰ ਲੱਗਦਾ ਵੀ ਪੰਜਾਬ ਤੋਂ ਕੋਈ ਇਦਾਂ ਦਾ ਕੱਪ ਤਾਂ ਹੋਣਾ ਨਹੀਂ ਇਹਦਾ ਜੇ Dhunna ਨਾ ਖੇਡਦਾ ਹੋਵੇ ਨਾ।
ਤੇ ਜਿੰਨੇ ਵੀ ਨਗਰ ਨਿਵਾਸੀ ਹੈ, ਇਸ ਟੂਰਨਾਮੈਂਟ ਲਈ ਬਹੁਤ ਵੱਡੀ ਮਾਇਆ ਪੂੰਜੀ ਕੀਤੀ ਹੈ ਤੇ ਅੱਜ ਮੈਚਾਂ ਨੂੰ ਦੇਖਣ ਦੇ ਲਈ ਆਏ ਹੈ, ਉਹਨਾਂ ਦਾ ਵੱਡਾ ਧੰਨਵਾਦ ਹੈ।
ਐ ਉਹਦਾ ਫੋਨ ਆਈ ਜਾਂਦਾ, ਨੇੜੇ ਨੇੜੇ ਖੇਡੀ ਜਾਂਦੇ, ਠੰਡ ਦਾ ਟਾਈਮ ਆ, ਹੁਣ ਤੁਹਾਨੂੰ ਪਤਾ ਦੂਰ ਜ਼ਿਆਦਾ ਜਾਈਦਾ ਨਹੀਂ,
ਬਾਬਾ ਕਾਲਾ ਮਹਿਰ ਜੀ ਦੀ ਬਹੁਤ ਵੱਡੀ
ਹਾਂ ਹਾਂ
ਨੇੜੇ ਨੇੜੇ ਖੇਡੀ ਜਾਂਦੇ।
ਕਿਰਪਾ ਹੈ ਇਹਨਾਂ ਪਿੰਡਾਂ ਦੇ ਉੱਪਰ।
ਤਿੰਨ ਸੌ ਪੈਂਹਠ ਦਿਨ ਹੁੰਦੇ ਆਪਾਂ ਪੂਰੇ ਸਾਲ ਦੇ ਵਿੱਚ, ਤਿੰਨ ਸੌ ਪੈਂਹਠ ਦਿਨ ਵਿੱਚ ਕਿੰਨੇ ਕੱਪ ਖੇਡਦੇ ਨੇ?
ਪਰ ਅੱਜ ਮੇਲਾ ਕਹਿੰਦੇ ਚੋਟੀ ਹੈ, ਸੈਫਾਬਾਦ ਦਾ ਕਹਿੰਦੇ ਲੱਡੂ ਬਾਲ ਪਾਉਣ ਲਈ ਤਿਆਰ ਹੈ, ਬਲੰਦੇ ਵਾਲਾ ਜੱਜ ਵੀ ਆਇਆ ਹੋਇਆ।
ਸਾਢੇ ਚਾਰ ਸੌ ਪੰਜ ਸੌ ਖੇਲ ਲਈਦਾ,
ਸਾਢੇ ਚਾਰ ਸੌ ਪੰਜ ਸੌ ਖੇਡਦੇ ਆ ਇੱਕ ਦਿਨ ਵਿੱਚ, ਤਿੰਨ ਤਿੰਨ ਕੱਪ ਹੀ ਹੋ ਜਾਂਦੇ ਨਾ।
ਥੋੜਾ ਸਮਾਂ ਮੰਗ ਕੇ ਰਿਹਾ ਘਰਦਿਆਂ ਤੋਂ ਤੇ ਅੱਜ ਕੱਲ ਕਹਿੰਦੇ ਸਤਾਇਆ ਫਿਰਦਾ ਹੈ।
ਚਾਰ ਵੀ ਹੋ ਜਾਂਦੇ ਆ।
ਹਾਂ, ਪਰ ਤੇਰਾ ਨਾਮ ਚੱਲਦਾ ਇਸ ਟਾਈਮ, ਲੋਕ ਪਿਆਰ ਕਰਦੇ ਤੈਨੂੰ, ਤੇ ਜੇ ਪਿਆਰ ਕਰਦੇ ਨੇ ਫਿਰ ਜਾਣਾ ਵੀ ਚਾਹੀਦਾ ਨਾ, ਕਿਉਂਕਿ ਜੇ ਲੋਕ ਪਿਆਰ ਦਿੰਦੇ ਆ ਤਾਂ ਉਹਦਾ ਉਹਦੇ ਉਲਟਾ ਆਪਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਆ।
ਆਹ ਮੰਡ ਵਾਲੀ ਕਹਿੰਦੇ ਗੁਰਪੀ ਹੈ, ਦੇਖ ਲੈ ਕਿੱਧਰਲੀ ਬਾਲ ਨੂੰ ਕਿੱਧਰ ਖੇਡ ਲੈਂਦਾ ਹੈ। ਇਧਰਲੇ ਪਾਸੇ ਦੇਖਾਂਗੇ ਵੀ ਕਹਿੰਦੇ ਮੁੰਡੇ ਨੇ ਕਹਿੰਦੇ ਚਾਰ ਆਪਣੀ ਟੀਮ ਲਈ ਜ਼ੋਰ ਦਿੱਤੇ ਹੈ। ਇਹ ਆ ਕਹਿੰਦੇ ਜ਼ਿਲ੍ਹੇ ਫਰੀਦਕੋਟ ਦੇ ਮੰਡ ਵਾਲੇ ਦੀ ਧਰਤੀ ਦਾ ਕਹਿੰਦੇ ਮਾਘੇ ਭਲੂਰ ਦੀਆਂ ਗੱਲਾਂ ਹੁੰਦੀਆਂ ਇਸ ਇਲਾਕੇ ਦੀਆਂ।
ਪਿਆਰ ਚਾਹੇ ਆਪਾਂ ਨੂੰ ਇੱਕ ਦਿਨ ਦੇ ਵਿੱਚ ਦੋ ਟੂਰਨਾਮੈਂਟ ਖੇਡੀਏ ਜਾਂ ਤਿੰਨ ਖੇਡੀਏ। ਤੇ ਅੱਜ ਹਿੰਮਤਪੁਰ ਨੇ ਮਾਣ ਕੀਤਾ ਤੇਰੇ ਉੱਪਰ, ਤੇ ਸੰਧੂ ਕਲਾਂ ਦਾ ਟੂਰਨਾਮੈਂਟ ਆ, ਸੱਤ ਓਵਰ ਦੇ ਮੈਚ ਆ, ਕੀ ਕਹਿਣਾ ਚਾਹੇਗਾ?
ਔਰ ਕਦੇ ਕਹਿੰਦੇ ਕੋਟ ਸੁਫੀਆ ਪਿੰਡ ਮਸ਼ਹੂਰ ਹੈ, ਕਦੇ ਢੁੱਡੀ, ਕਦੇ ਮੁਰਦਗੀ ਔਰ ਕਦੇ ਕਲੇਰ ਪਿੰਡ ਇਸ ਇਲਾਕੇ ਦਾ।
ਵਧੀਆ ਯਾਰ, ਸਾਰਾ ਕੁਝ ਵਧੀਆ ਵਾ, ਪਰ ਥੋੜਾ ਯਾਰ ਹੁਣ ਬਾਈ ਉਹਨੇ ਵਧੀਆ ਟੂਰਨਾਮੈਂਟ ਕਰਾ ਰਹੇ, ਪਰ ਮੰਡੀ 'ਚ ਡਰ ਲੱਗਦਾ ਵੀ ਫੀਲਡਿੰਗ ਕਰਨ ਲੱਗੇ ਸੱਟ ਫੇਟ ਨਾ ਵੱਜ ਜਾਵੇ, ਵਿੱਚ ਹੀ
ਆਹ ਫਰੀਦਕੋਟ ਦੀਆਂ ਨੌਜਵਾਨ ਇਸ ਵੇਲੇ ਆਹ ਗੁਰਪ੍ਰੀਤ ਸਿੰਘ ਕਹਿੰਦੇ ਤਿਆਰ ਬਰ ਤਿਆਰ ਹੈ। ਮੰਡ ਵਾਲੀਆ ਗੋਪੀ ਹੈ,
ਹਾਂ
ਟਾਵਰ ਲੱਗੇ ਹੋਏ ਆ।
ਮੁੰਡਾ ਬੈਂਸ ਪਰਿਵਾਰ ਦਾ, ਆਹ
ਹਾਂ
ਹੁਣ ਉਹੀ ਆ ਵੀ ਪਿੰਡ 'ਚ ਚਾਹੀਦਾ ਵੀ ਪਿੰਡ ਵਾਲਿਆਂ ਨੂੰ ਗਰਾਊਂਡ ਪ੍ਰੋਵਾਈਡ ਕਰਾ ਕੇ ਦੇਣ ਵੀ ਜੇ ਟੀਮ ਖੇਡਦੀ ਆ ਤਾਂ।
ਪੈਂਦੀ ਬਾਲ ਇਧਰਲੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਔਰ ਜਿਹੜਾ ਕਹਿੰਦੇ ਸਿੰਗਲ ਮੁੰਡੇ ਨੇ ਆਪਣੀ ਟੀਮ ਲਈ ਜ਼ੋਰ ਦਿੱਤਾ ਹੈ। ਓਵਰ ਦੀ ਸਮਾਪਤੀ ਹੈ।
ਹੁਣ ਟੂਰਨਾਮੈਂਟ ਹਰ ਸਾਲ ਕਰਾਉਂਦੇ ਬਾਈ ਹੋਣੀ, ਵਧੀਆ ਟੂਰਨਾਮੈਂਟ ਹੁੰਦਾ ਇਹਨਾਂ ਦੇ, ਓਵਰ ਵੀ ਛੇ ਛੇ ਸੱਤ ਸੱਤ ਹੁੰਦੇ।
ਲੈ ਵੀ ਦੱਸੀ ਕਿੰਨੇ ਸਕੋਰ ਬਣ ਗਏ?
ਹੁਣ ਰਹੀ ਆ ਵੀ ਮੰਡੀ 'ਚ ਡਰ ਲੱਗਦਾ ਵੀ ਕਿਸੇ ਦੇ ਸੱਟ ਫੇਟ ਨਾ ਵੱਜ ਜਾਵੇ,
ਹਾਂ ਇਹ ਤਾਂ ਗੱਲ ਹੈ। ਚਲੋ ਠੀਕ ਹੈ,
ਚੌਵੀ,
ਇਸ ਕਰਕੇ।
Thank you, ਮਿਹਰਬਾਨੀ।
ਇੱਕ ਓਵਰ ਤੇ ਚੌਵੀ ਸਕੋਰ ਜਿਹੜੇ ਕਹਿੰਦੇ ਬਣ ਗਏ ਹੈ। ਤੇ ਸਾਰਾ ਬਲੈਤੀ ਸਰਦਾਰਾਂ ਦਾ
ਮਾੜਾ ਸਤਿ ਸ੍ਰੀ ਅਕਾਲ ਬੁਲਾ ਦੇ,
ਚੱਲ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਜ਼ਿਲ੍ਹਾ ਏ, ਸਭ ਤੋਂ ਪੜ੍ਹੇ ਲਿਖੇ ਲੋਕ
ਸਤਿ ਸ੍ਰੀ ਅਕਾਲ ਬੁਲਾ ਦੇ। ਕਹਦੇ
ਉਹ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਯਾਰ,
ਵਸਦੇ,
ਉਹਦਾ ਚੱਲੂਗਾ, ਇੱਕ ਵਾਰੀ
ਕਮਾਲ ਦੀ ਗੱਲ ਹੈ।
ਹੁਸ਼ਿਆਰਪੁਰ ਬੰਦਾ ਤੇ
ਕਹਦੇ
ਚੱਲ ਚੱਲ ਨਾਮ ਹੀ ਦੱਸ ਦੇ ਕੀ ਆ।
ਮਹਾਰਾਂ ਦਾ ਜ਼ਿਲ੍ਹਾ ਏ। ਸੋਲਾਂ ਕੇ ਸੱਚ ਕਹਿਣ ਲੋਕ ਪਾਲੇ
ਨਾ ਬੋਲਦੇ, ਇੱਕ ਵਾਰੀ ਨਾ ਬੋਲਦੇ।
ਚੱਲ ਨਾਂ ਤਾਂ ਬੋਲ ਦੇ।
ਧੁੱਗਿਆ ਕਪੂਰਥਲਾ ਕਬੱਡੀ ਦੇ ਸਟਾਰਾਂ ਦਾ ਜ਼ਿਲ੍ਹਾ
ਉਹ ਨਾਂ ਤਾਂ,
ਬਾਏ ਵਾਲੀ ਘੈਂਟ
ਏ।
ਹਾਂ
ਆ ਬੰਦੇ
ਸੋਲਾਂ ਕੇ ਸੱਚ ਕਹਿਣ ਲੋਕ ਪਾਲੇ ਧੁੱਗਿਆ ਏ,
ਮੁੰਡਾ ਕਸ਼ਮੀਰੀ ਐਪਲ ਵਰਗਾ ਦੇਖ। ਚੱਲ ਨਾਂ ਤਾਂ ਬੋਲ ਦੇ।
ਬੋਲਦੇ, ਮਸ਼ਹੂਰ ਹੋ ਜਾਏ ਲੁਧਿਆਣੇ
ਕਪੂਰਥਲਾ ਕਬੱਡੀ ਦੇ
ਚੱਲ ਇੰਨਾ
ਏਰੀਏ 'ਚ।
ਸਟਾਰਾਂ ਦਾ ਜ਼ਿਲ੍ਹਾ ਏ।
ਹੀ ਦੱਸ ਦੇ, ਟੂਰਨਾਮੈਂਟ ਕਿਵੇਂ ਲੱਗਦਾ ਹੀ ਦੱਸ
ਇਹ ਉਹ ਇਲਾਕੇ ਦੇ
ਤੂੰ
ਦੇ।
ਖਿਡਾਰੀ ਹੈ ਜਿਹੜੇ ਕਹਿੰਦੇ ਅੱਜ
ਦੱਸ।
ਵਧੀਆ ਲੱਗਦਾ? ਇੱਕ ਵਾਰੀ ਹੋਰ ਦੁਬਾਰਾ ਬੋਲ।
ਸੰਧੂ ਕਲਾਂ ਵਿੱਚ ਪੁੱਜੇ ਹੋਏ ਹੈ। ਆਹ ਲੱਡੂ ਕਹਿੰਦੇ ਸੈਰ ਦੇ ਵੀ ਨਹੀਂ ਛੱਡੇ, ਕਹਿਣਾ ਕਦੇ ਉਸਤਾਦਾਂ ਦਾ ਮੋੜੀਏ ਨਾ, ਭਾਵੇਂ ਵਿੱਚ ਖਰਾਬ ਦੇ ਪੀ ਛੱਡੇ।
ਹਾਂ, ਧੰਨਵਾਦ। ਲਓ ਜੀ, ਦੇਖੋ ਭਰਾ ਜਿਹੜੇ ਮੈਚਾਂ ਦਾ ਆਨੰਦ ਮਾਣਦੇ ਪਏ ਆ ਬੈਠੇ ਮੋਟਰਸਾਈਕਲਾਂ ਦੇ ਉੱਪਰ।
ਉਸ ਭਲਵਾਨ ਨੇ ਦੱਸੋ ਕਿਵੇਂ ਜਿੱਤਣਾ ਜਿਹੜਾ ਘੁਲਣ ਤੋਂ ਪਹਿਲਾਂ ਹੀ ਜੀ ਛੱਡੇ। ਮਿਹਰ ਦੀਨਾਂ ਦੇ ਉਸਤਾਦਾਂ ਦੇ ਹੋਰ ਦਰਸ਼ਨ ਤੇ ਪੈਰਾਂ ਨੂੰ ਧੋ ਕੇ ਪੀ ਛੱਡੇ।
ਭਰਾ ਨਾਲ ਆਪਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਮਿਹਰ ਦੀਨਾਂ ਦੇ ਉਸਤਾਦਾਂ ਦੇ ਹੋਰ
ਆਹੀ ਪਿੰਡ ਆ ਵੀਰੇ ਆਪਣਾ?
ਨਹੀਂ, ਨੈਣੇ ਵਾਲਾ ਨੈਣੇ ਵਾਲਾ ਨੈਣੇ।
ਦਰਸ਼ਨ ਤੇ ਪੈਰਾਂ ਨੂੰ ਧੋ ਕੇ ਪੀ ਛੱਡੇ।
ਨੈਣੇਵਾਲ ਨਾਲ ਗੁਆਂਢ ਪਿੰਡ ਹੀ ਹੈ ਨਾ।
ਇਹ ਉਸਤਾਦਾਂ ਵਰਗੇ ਖਿਡਾਰੀ ਹੈ।
ਤੇ ਤੁਹਾਡਾ ਵੀ ਟੂਰਨਾਮੈਂਟ ਬੜਾ ਜ਼ਬਰਦਸਤ ਹੁੰਦਾ ਨੈਣੇਵਾਲ ਵੀ, ਤੇ ਅੱਜ ਵੀ ਟੂਰਨਾਮੈਂਟ ਖੇਡਣ ਦੇਖਣ ਆਏ ਹੋ।
ਕਦੇ ਬਿੱਲਰ ਦੀ ਪਹਿਲਵਾਨ ਦੀਆਂ ਗੱਲਾਂ ਹੁੰਦੀਆਂ, ਪਰ ਅੱਜ ਵੀਰੋ ਕਹਿੰਦੇ ਲੱਕੀ ਟੂਰਨਾਮੈਂਟ ਹੋ ਗਈ ਹੈ।
ਸੱਤ ਓਵਰ ਦੇ ਮੈਚ ਆ, ਕੁਆਟਰ ਦੇ ਮੈਚ ਚੱਲਦੇ ਪਏ ਆ।
ਵੱਡਾ ਸਾਡਾ ਕਹਿੰਦੇ ਖਿਡਾਰੀ ਆਪਣੇ ਖੇਡ ਦੇ ਦਾ ਤਿੰਨ ਓਵਰ ਸਮਾਪਤ ਹੈ।
cricket ਨੂੰ ਵਧੀਆ ਪ੍ਰਮੋਟ ਕੀਤਾ ਜਾ ਰਿਹਾ। ਕੀ ਕੀ
ਹਾਂਜੀ, ਬਹੁਤ ਵਧੀਆ।
ਇਹ ਵੀ ਦੱਸੋ ਜੀ ਕਿੰਨੇ ਬਣ ਗਏ?
ਕਹਿਣਾ ਪ੍ਰਬੰਧਕ ਕਮੇਟੀ ਲਈ?
ਨਹੀਂ ਨਹੀਂ, ਪੂਰਾ ਵਧੀਆ ਪ੍ਰਬੰਧ ਆ ਜੀ, ਪੂਰਾ ਵਧੀਆ ਕਮੇਟੀ ਆ, ਵਧੀਆ ਟੂਰਨਾਮੈਂਟ ਕਰਾ ਰਹੀ ਆ, ਵਧੀਆ ਓਵਰ ਦੇ ਰਹੀ ਆ, ਵਧੀਆ ਪਲੇਅਰਾਂ ਨੂੰ ਮੌਕਾ ਮਿਲ ਰਿਹਾ ਜੀ।
ਪਚਵੰਜਾ। ਤਿੰਨ ਓਵਰ ਤੋਂ ਬਾਅਦ ਟਾਰਗੇਟ ਕਿੰਨੇ ਦਾ?
ਸਾਰੀ ਟੀਮ ਨੂੰ ਹੀ ਮੌਕਾ ਮਿਲ ਰਿਹਾ, ਜੋ ਸੱਤ ਓਵਰਾਂ ਦਾ ਮੈਚ ਖੇਡਾਂਗੇ ਸਾਰੇ ਪਲੇਅਰਾਂ ਨੂੰ ਮੌਕਾ ਮਿਲਦਾ ਹੈ।
ਹਾਂਜੀ ਹਾਂਜੀ,
ਵਧੀਆ ਵਧੀਆ ਕਮੇਟੀ ਆ ਜੀ।
ਉਨੱਤੀ ਸਕੋਰ ਬਾਕੀ ਹੈ। ਬਾਬਾ ਪੱਖੋ ਵਾਲਾ ਬਾਲ ਪਾਉਣ ਲਈ ਵਾਧਾ ਆਓ ਦਬਾਏ ਨਾਲ ਨਜ਼ਾਕਤ ਦੇ ਨਾਲ ਕਹਿੰਦੇ ਖੇਡਿਆ ਸ਼ਾਟ।
thank you, thank you very much, ਸ਼ੁਕਰੀਆ ਜੀ। ਭਰਾ ਜੁੜੇ ਹੋ ਦੇਖੋ ਜੀ। ਆਪਣਾ ਕੀ ਨਾਮ ਸ਼ੁਭ ਜੀ ਆਪਣਾ? ਆਪਣਾ ਸ਼ੁਭ ਨਾਮ ਕੀ ਹੈ?
ਆਹ ਦੇਖਾਂਗੇ ਵੀ ਕਹਿੰਦੇ ਤਿਆਰ ਇਸ ਲਈ ਖੇਡ ਦੇ ਮੈਦਾਨ ਦੇ ਵਿੱਚ ਮੁੰਡੇ ਨੇ ਜ਼ੋਰ ਦਿੱਤੇ ਆ।
ਕਿ ਆਹੀ ਪਿੰਡ ਆ? ਬੱਲੋਕੇ। ਕਿੰਨੇ ਕਿਲੋਮੀਟਰ ਪੈਂਦਾ ਇੱਥੋਂ?
ਭਾਗੂ ਵਾਲਾ।
ਦੋ ਕਿਲੋਮੀਟਰ ਦੇ।
ਸਾਰੇ ਲੈ ਮੇਰੇ ਵੀਰੋ, ਫਾਜ਼ਿਲਕਾ ਦੀ ਬਹੁਤ ਦਾ ਕਹਿੰਦੇ ਇਲਾਕਾ ਨੂੰ ਮੇਰਾ ਤੇ ਚਰਚੇ ਕਹਿੰਦੇ ਦੁਨੀਆ ਭਰ ਦੇ ਵਿੱਚ।
ਕਿਵੇਂ ਲੱਗਦਾ ਮੇਲਾ? ਸਵਾਦ ਆ ਰਿਹਾ ਪੂਰਾ? ਟਾਈਮ ਵੇਸਟ ਤਾਂ ਨਹੀਂ ਹੋ ਰਿਹਾ ਤੁਹਾਡਾ?
ਪਰ ਦੇਖਾਂਗੇ ਵੀ ਬਾਲ ਫੇਰ ਬਾਲ ਪਾਉਣ ਲਈ ਫੇਰ ਆਓ ਮੁੰਡਾ ਕਹਿੰਦੇ ਬਾਲ ਦੇਖਾਂਗੇ ਵੀ ਬਾਉਂਡਰੀ ਪਾਰ ਕਰ ਗਈ ਹੈ
ਛੱਕੇ ਜੋਗੇ ਲੱਗਦੇ ਪਏ ਨੇ ਹਲੇ। ਚਲੋ ਠੀਕ, thank you. ਸੈਫਾਬਾਦੀ ਆ ਲੱਡੂ। ਲੱਡੂ ਰਨ ਘੱਟ ਬਣੇ ਥੋੜੇ ਜਿਹੇ
ਥੋੜੇ ਘੱਟ ਬਣੇ ਭਾਈ।
ਤੇ ਮੁੰਡਾ ਕਹਿੰਦੇ ਉਧਰ ਦੇਖਾਂਗੇ ਵੀ ਬਰੀ ਵਾਲਾ
ਹਨਾ, ਤੇਰੀ ਵਿਕਟ ਆਊਟ ਨਾਲ ਹੀ ਫਰਕ ਪੈ ਗਿਆ।
ਹਾਂਜੀ ਹਾਂਜੀ,
ਬਾਉਂਡਰੀ ਤੋਂ ਬਾਹਰ ਕਹਿੰਦੇ ਕਰ ਗਿਆ ਤੇ
ਸੱਤ ਓਵਰ ਦੇ ਵਿੱਚ ਘੱਟੋ ਘੱਟ ਇੱਕ
ਸੱਤ ਓਵਰ ਵਧੀਆ ਭਾਈ।
ਛੇ ਰਨ ਦਾ ਕਹਿੰਦੇ ਵਾਧਾ ਇਸ ਵੇਲੇ ਖੇਡ
ਸੌ ਪੱਚੀ ਦੀ ਰਨ ਤਾਂ ਚਾਹੀਦੀ ਸੀਗੇ ਘੱਟੋ ਘੱਟ, ਫਿਰ ਮੈਚ ਬਣਨਾ
ਹਾਂਜੀ ਹਾਂਜੀ,
ਕਹਿੰਦੇ ਜੁੜ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਸੀਗਾ। ਤੇ ਤੂੰ ਚਲੋ ਮੈਚ ਹਾਰ ਜਿੱਤ ਕੋਈ ਵੱਖਰੀ ਗੱਲ ਆ, ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਪੈਂਦੀ ਬਾਲ ਫੇਰ ਉਹ ਧਾਰ ਰੋਕੇ ਵਾਲਿਆ। ਇਹਨੂੰ ਦੁਨੀਆ cricket ਦਾ ਗੰਡਾਸਾ ਵਧੀਆ, ਇਹਨੂੰ ਦੁਨੀਆ cricket ਦਾ
ਟੂਰਨਾਮੈਂਟ ਭਾਈ ਸਹੀ ਆ, ਓਵਰਾਂ ਦਾ ਕੰਮ ਬਹੁਤ ਸਹੀ ਹੋ ਰਿਹਾ, ਸੱਤ ਓਵਰ ਸਭ ਨੂੰ ਮੌਕਾ ਮਿਲ ਰਿਹਾ ਆ।
ਹਾਂ,
ਇੱਥੋਂ ਪਿੰਡ ਵਾਲੀ ਟੀਮ ਦਾ ਹੀ ਪਤਾ ਲੱਗਦਾ ਵੀ ਕੌਣ ਸੈੱਟ ਵਾ ਨਾ।
ਗੰਡਾਸਾ ਆਖਦੇ ਆ ਮੇਰੇ ਵੀਰੋ। ਆਓ ਮੁੰਡੇ ਨੇ ਕਦੇ ਛੇ ਰਨ ਦੇ ਵਾਧੇ ਹੋਰ ਅੱਜ
ਤੇ ਇਸ ਇਲਾਕੇ
ਤੇ ਛੋਟੇ ਮੈਚਾਂ ਦੇ ਵਿੱਚ ਭਾਈ ਤੁਹਾਨੂੰ ਪਤਾ ਹੀ ਆ,
ਟੀਮ ਲਈ ਜੋੜ ਦਿੱਤੇ ਹੈ। ਮੈਚ ਕਹਿੰਦੇ ਸਮਾਪਤੀ
ਹੂੰ
ਜਿਹਦੇ ਨਾਲ ਚੰਗੇ ਪਲੇਅਰ ਆ ਜਾਣ ਉਹੀ ਫੇਰ ਤਾਂ ਸੈੱਟ ਬਣ ਕੇ ਖੇਡ ਜਾਂਦਾ।
ਵੱਲ ਹੈ, ਅਗਲੇ ਮੈਚ ਦੀਆਂ ਟੀਮਾਂ ਤਿਆਰੀ ਕਰਕੇ ਗਰਾਊਂਡ ਦੇ ਲਾਗੇ ਆ ਜਾਣਗੀਆਂ।
ਇਸ ਇਲਾਕੇ ਵਿੱਚ ਪਹਿਲੀ ਵਾਰ ਖੇਡਣ ਆਏ ਹੋ?
ਆਓ ਪੈਂਦੀ ਬਾਲ ਫੇਰ ਦਸ ਹੋ
ਨਹੀਂ ਨਹੀਂ ਭਾਈ, ਆਉਂਦਾ ਰਹਿਣਾ,
ਪਹਿਲੀ ਵਾਰ?
ਗਈ ਮੇਰੇ ਵੀਡੀਓ।
ਜੱਸ ਆਪਣੇ ਭਾਈ ਆ, ਉਹਨਾਂ ਕਾਫੀ ਟੂਰਨਾਮੈਂਟ ਲਾ ਚੁੱਕੇ ਆਪਾਂ।
ਅੱਜ ਸੰਧੂ ਕਲਾਂ ਦੇ ਵਿੱਚ ਕਹਿੰਦੇ ਵੱਡੀ
ਓਕੇ ਓਕੇ ਵੀਰੇ,
ਹਾਂਜੀ,
ਰੌਣਕ ਹੈ, cricket ਦੇ ਵੱਡੇ ਵੱਡੇ ਮੇਲੇ
ਤੇ ਚਲੋ thank you, ਮਿਹਰਬਾਨੀ, ਸ਼ੁਕਰੀਆ।
thank you ਜੀ।
ਲਓ ਜੀ, ਐਨ ਪੂਰੇ ਭਰਾ ਸੜਕ ਤੇ ਬੈਠ ਕੇ ਸਵਾਲ ਲੈ ਰਹੇ ਮੈਚਾਂ ਦਾ।
ਤੇ ਖੇਡ ਕ੍ਰਿਕਟ ਦੀ ਧਰਤੀ ਦਾ ਰੰਗਲਾ ਪੰਜਾਬ। ਆਓ ਪੈਂਦੀ ਬਾਲ ਆਹ ਦੇਖਾਂਗੇ ਵੀ ਇਸ ਵੇਲੇ ਇੱਕ
ਕੀ ਹਾਲ ਚਾਲ ਹੈ ਵੀਰੇ? ਸ਼ੁਭ ਨਾਮ?
ਰੇਸ਼ਮ ਸਿੰਘ ਵੀਰੇ।
ਦਾ ਕਹਿੰਦੇ ਵਾਧਾ ਖੇਡ ਦੇ ਮੈਦਾਨ ਦੇ ਜੁੜਦਾ ਹੈ।
ਉਹ ਧੁੱਪ ਵੀ ਸੇਕਦੇ ਹੋ, ਨਿੱਘੀ ਨਿੱਘੀ ਧੁੱਪ ਵੀ ਨਿਕਲੇ। ਕਹਿੰਦੇ ਉਹਨਾਂ ਧੁੱਪਾਂ ਸਿਖਰ ਦੁਪਹਿਰ ਦੀਆਂ ਜੋ ਬਹੁਤਾ ਚਿਰ ਨਹੀਂ ਠਹਿਰਦੀਆਂ, ਡੂੰਘੇ ਪਾਣੀ ਬੁੱਝ ਲੈਂਦੇ ਰਮਜਾਂ ਹਰ ਇੱਕ ਲਹਿਰ ਦੀਆਂ ਨਾ। ਤੇ ਸੱਤ ਓਵਰ ਦਾ ਮੈਚ ਆ, ਛੱਕੇ ਚੌਕੇ ਲੱਗਦੇ ਪਏ ਆ, ਕੀ ਕਹਿਣਾ ਚਾਹੋਗੇ ਸਵਾਦ?
ਬਹੁਤ ਵਧੀਆ ਮੈਚ ਚੱਲ ਰਿਹਾ ਬਾਈ।
ਗਿਆਰਾਂ ਸਕੋਰ ਬਾਕੀ ਹੈ।
ਤੇ ਕਾਸਕੋ ਦੇ ਟੌਪ ਦੇ ਸਾਰੇ ਪਲੇਅਰ ਹੀ
ਅਵਤਾਰ ਇਟਲੀ, ਇਟਲੀ ਇਟਲੀ
ਟੌਪ ਦੇ
ਆ ਚੁੱਕੇ ਆ,
ਤੇ ਮੱਖਣ ਸਿੰਘ ਇਟਲੀ।
ਸਾਰੇ ਪਲੇਅਰ ਹੀ ਆਏ ਹੋਏ ਆ।
ਤੇ ਪਿਛਲੇ ਸਾਲ ਨਾਲੋਂ ਇਸ ਵਾਰ ਰੌਣਕਾਂ ਵੱਧ ਲੱਗ ਰਹੀਆਂ ਹੁੰਦੀਆਂ।
ਇਕਵੰਜਾ ਹਜ਼ਾਰ ਦਾ ਇਸ ਸਾਲ ਕਹਿੰਦੇ ਪਹਿਲੇ ਪ੍ਰਾਈਜ਼ ਦਾ ਵੱਡਾ
ਹਾਂ, ਇਸ ਸਾਲ ਬਹੁਤ ਵਧੀਆ ਮੈਚ ਚੱਲੀ ਜਾਂਦੇ ਆ।
ਤੇ ਪ੍ਰਬੰਧਕੀ ਕਮੇਟੀ ਬਾਰੇ ਦੋ ਸ਼ਬਦ।
ਯੋਗਦਾਨ ਹੈ। ਤੇ ਸਰਦਾਰ ਮੱਖਣ ਸਿੰਘ ਜੀ ਪਹਿਲੇ ਦਿਨ ਜਦੋਂ ਉਦਘਾਟਨੀ ਰਸਮ ਤੇ ਆਏ ਨਾ,
ਹਾਂ ਵੀਰੇ, ਜਿੰਨੀ ਕੋਸ਼ਿਸ਼ ਕੀਤੀ ਉਦੋਂ ਵੱਧ ਕੇ ਪਲੇਅਰ ਆਏ ਸਾਰੇ।
ਹੂੰ ਹੂੰ
ਉਨੀ ਉਮੀਦ ਨਹੀਂ ਸੀ ਏਡੇ ਏਡੇ ਪਲੇਅਰ ਆ ਕੇ ਖੇਡੇ ਇੱਥੇ ਤਿੰਨੇ
ਤੇ ਉਹ ਕਹਿ ਕੇ ਗਏ ਸੀ ਅਗਲੇ ਸਾਲ ਆਪਾਂ
ਹੂੰ
ਦਿਨ, ਤੇ ਅੱਜ ਵੀ ਬਹੁਤ ਸੋਹਣੀਆਂ ਟੀਮਾਂ ਆਈਆਂ ਨੇ।
ਇਕਾਹਠ ਹਜ਼ਾਰ ਦੇ ਦਿਆਂਗੇ ਔਰ ਇਸ ਖੇਡ ਮੇਲੇ ਨੂੰ ਆਪਾਂ ਹੋਰ ਉੱਪਰ ਲੈ ਕੇ ਜਾਣਾ ਹੈ।
ਤੇ ਕੀ ਕਹਿਣਾ ਚਾਹੋਗੇ ਦੋ ਸ਼ਬਦ ਗਰਾਊਂਡ ਲਈ?
ਗਾਹਾਂ ਨੂੰ ਨਾਮ ਵੀਰੇ ਤੋਂ ਵੱਡਾ ਹੀ ਰੱਖਾਂਗੇ।
ਹਰ ਪਿੰਡ ਆਸਟ੍ਰੇਲੀਆ ਇਕੱਤੀ ਹਜ਼ਾਰ ਦਾ ਯੋਗਦਾਨ ਹੈ।
ਇਦੋਂ ਵੱਡਾ ਨਾ ਇਟਲੀ ਵਾਲੇ ਭਰਾ ਫਿਰ ਕਾਹਦੇ ਆ ਕਹਿੰਦੇ ਆ ਨਾ, ਤੇ ਇਕਵੰਜਾ ਤੋਂ ਲੈ ਕੇ ਦਸ ਹਜ਼ਾਰ ਵਧਾ ਲੈਣਾ ਆਪਣਾ।
ਜੱਗਾ ਕੈਨੇਡਾ ਤੇ ਆਸਟ੍ਰੇਲੀਆ, ਇਹਨਾਂ ਵੀਰਾਂ ਦਾ ਵੀ ਇਕੱਤੀ ਹਜ਼ਾਰ ਦਾ ਦੂਜੇ ਪ੍ਰਾਈਜ਼ ਦਾ ਯੋਗਦਾਨ ਹੈ।
ਤੁਹਾਡਾ ਟੂਰਨਾਮੈਂਟ ਵੈਸੇ ਹੀ ਬਹੁਤ ਸੋਹਣਾ ਹੁੰਦਾ ਯਾਰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ।
ਆਹ ਜਲੰਧਰ ਦੀ ਧਰਤੀ ਦਾ ਕਹਿੰਦੇ ਜਾਜਾ ਨੌਜਵਾਨ, ਇਹ ਪਹਿਲਾਂ ਕਹਿੰਦੇ cricket ਖੇਡਦਾ ਖੇਡਦਾ ਘਰਾਂ ਦੀਆਂ ਮਜਬੂਰੀਆਂ ਕਾਰਨ ਵਿਦੇਸ਼ੀ ਚਲਾ ਗਿਆ, ਪਰ ਵਿਦੇਸ਼ਾਂ ਤੋਂ ਆ ਕੇ ਸਿੰਘ, ਜਸ਼ਨਦੀਪ, ਨਾਲ ਹੈਰੀ ਸੰਧੂ, ਮਨੀ ਸੰਧੂ,
ਪਿਛਲੇ ਸਾਲ ਵੀ ਬਹੁਤ ਸੋਹਣਾ ਟੂਰਨਾਮੈਂਟ ਹੋਇਆ, ਇਸ ਇਸ ਸਾਲ ਉਦੋਂ ਵੀ ਵਧੀਆ ਹੋ ਰਿਹਾ, ਇਦੋਂ ਅਗਲੇ ਸਾਲ ਉਦੋਂ ਵਧੀਆ ਹੋਣਾ ਨਾ। ਤਾਂ thank you very much, ਸ਼ੁਕਰੀਆ ਜੀ। ਆਹ ਮੁੰਡੇ ਨੂੰ ਦੁਨੀਆ ਮਿਸ ਕਰ ਰਹੀ ਜੱਜ ਤੈਨੂੰ ਬਹੁਤ। ਕਦੋਂ ਆਇਆ ਵਾਪਸੀ?
ਮੈਨੂੰ ਹੋ ਗਏ ਵੀਹ ਕੁ ਦਿਨ ਬਈ।
ਗੁਰੀ ਫੌਜੀ ਤੇ ਨਾਲ ਦਲਵਿੰਦਰ ਸਿੰਘ ਸਵਰਗੀਆ ਗਗਨਦੀਪ ਸਿੰਘ ਜੀ ਦੇ
ਵੀ ਦਿਨ। ਤੇਰੀ ਤੇਰੇ ਬਿਨਾਂ ਟੀਮ ਵੈਸੇ ਬਹੁਤ ਮਿਸ ਕਰ ਰਹੀ ਹੈ
ਹੁਣ
ਪਰਿਵਾਰ ਦਾ,
ਸਾਰੇ ਪੰਜਾਬ ਦੇ ਵਿੱਚ ਹੀ, ਕਿਉਂਕਿ
ਦੁਬਾਰਾ ਖੇਡਣ ਲੱਗ ਪਏ।
ਰਾਜਪਾਲ ਸੰਧੂ ਅਮਨਜੋਤ ਤੇ ਨਾਲ ਸੁੱਖ ਸੰਧੂ, ਆਜ਼ਾਦ ਵੀਰ, ਲਵਪ੍ਰੀਤ ਤੇ ਗੱਬਰਲਾਲ, ਇਹ
ਬਰੀ ਦੀ ਟੀਮ ਖੇਡਦੀ ਹੋਵੇ, ਜੱਜ ਨਾ ਹੋਵੇ ਫਿਰ ਔਖਾ ਹੋ ਜਾਂਦਾ। ਤੇ ਹੁਣ ਪੱਕੀ ਵਾਪਸੀ ਆ
ਨਹੀਂ ਨਹੀਂ, ਜਨਵਰੀ ਫਰਵਰੀ ਚ ਵਾਪਸੀ ਹੋ ਜੂ।
ਗਿਆਰਾਂ ਗਿਆਰਾਂ ਸੌ ਦੇ ਯੋਗਦਾਨ ਇਸ ਟੂਰਨਾਮੈਂਟ ਲਈ ਕਹਿੰਦੇ ਕਰਦੇ ਆ।
ਜਾਣੀ ਫਰਵਰੀ ਵਿੱਚ, ਤੇ ਹੁਣ ਦੋ ਤਿੰਨ ਮਹੀਨੇ ਪੱਕਾ ਖੇਡੇਗਾ ਨਾ?
ਇਹਨਾਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ
ਪਹਿਲੇ ਟੂਰਨਾਮੈਂਟ ਕਰਾ ਕੇ ਜਾਵਾਂਗੇ।
ਪੱਕੀ ਗੱਲ ਆ।
ਹੈ।
ਤੇ ਆਹ ਟੂਰਨਾਮੈਂਟ ਕਿਵੇਂ ਲੱਗਦਾ ਆਹ ਵਾਲਾ?
ਲੰਗਰ ਦੀ ਸੇਵਾ ਦੇ ਲਈ ਸਵਰਗੀ
ਬਹੁਤ ਵਧੀਆ, ਇੱਕ ਨੰਬਰ ਟੂਰਨਾਮੈਂਟ,
ਸੱਤ ਸੱਤ ਓਵਰ ਦੇ ਮੈਚ,
ਗੁਰਮੇਲ ਸਿੰਘ ਜੀ, ਉਹਨਾਂ ਦੇ ਪਰਿਵਾਰ ਦਾ
ਬਹੁਤ ਵਧੀਆ ਟੂਰਨਾਮੈਂਟ।
ਤੇ ਕੋਈ ਕਮੀ ਲੱਗੀ ਹੋਵੇ ਕਿਸੇ
ਗੁਰਮੁਖ ਸਿੰਘ ਤੇ ਨਾਲ
ਨਹੀਂ,
ਚੀਜ਼ ਦੀ?
ਸੋਨੀ ਬਾਈ ਸਾਡਾ, ਇਹਨਾਂ
ਸਿਰਾ ਟੂਰਨਾਮੈਂਟ।
ਤੇ ਤੇਰੇ ਹੁੰਦੇ ਤਾਂ ਕਮੀ ਹੋਣੀ ਨੀ ਚਾਹੀਦੀ।
ਵੱਲੋਂ ਵਧੀਆ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਨੇ ਔਰ ਕਲੱਬ ਮੈਂਬਰਾਂ ਦਾ ਵਿਸ਼ੇਸ਼ ਆਹ ਦੇਖਾਂਗੇ ਵੀ ਕਿਹੜੇ ਕਿਹੜੇ ਮੁੰਡੇ ਬੱਲੇ ਬੱਲੇ
ਠੀਕ ਹੈ, ਧੰਨਵਾਦ। ਮੁੰਡਾ ਕੁੰਡੀਆਂ ਮੁੱਛਾਂ ਦਾ ਸ਼ੌਂਕੀ
ਕੀ ਹਾਲ ਆ ਬਾਈ?
ਕਰਾਉਣਗੇ। ਔਰ ਦੂਜੀ ਦੇ ਲਈ
ਲਵਲੀ, ਕੀ ਹਾਲ ਲਵਲੀ ਵੀਰੇ?
ਵਧੀਆ ਭਰਾ, ਵਧੀਆ
ਮੇਰਾ ਵੀਰ ਨੋਨੂ ਚੌਕੀ ਵਾਲਾ।
ਤੇਰੀਆਂ ਮੁੱਛਾਂ ਦੇ ਲੋਕ ਦੀਵਾਨੇ ਬਹੁਤ ਤੇਰੀਆਂ ਦੀ। ਤੇ ਕਿਵੇਂ ਬਣੇ, ਕਿੰਨੇ ਰਨ ਬਣੇ?
ਬਾਈ?
ਵੀਰੇ ਇੱਕ
ਅਠਾਸੀ ਰਨ,
ਸੱਤ ਓਵਰ ਆ ਨਾ,
ਬੇਨਤੀ ਆ
ਅਠਾਸੀ। ਹਾਂ
ਤੇ ਰੋਕਣਾ
ਵੀ ਸਭ ਤੋਂ ਪਹਿਲਾਂ ਜਿਹੜਾ ਆਪਣਾ ਲੰਗਰ ਬਣਾਇਆ ਗਾ
ਹਾਂ ਹਾਂ ਬਾਈ, ਜ਼ੋਰ ਤਾਂ ਮਾਰਾਂਗੇ।
ਤੇ ਪਹਿਲੇ ਚਾਰ ਤਿੰਨ ਚਾਰ ਓਵਰ ਟਿਕਾ ਕੇ ਪਾਉਣੇ ਪੈਣੇ ਆ।
ਪਲੇਅਰਾਂ ਲਈ ਬਣਾਇਆ ਗਾ, ਬਾਅਦ ਚ ਪਿੰਡਾਂ ਛਕ
ਹਾਂ,
ਤੇ
ਸਕਦੇ ਆ।
ਜ਼ੋਰ ਲਾ ਕੇ ਪਾਉਣੇ ਪੈਣੇ।
ਟੂਰਨਾਮੈਂਟ ਲਈ ਦੋ ਸ਼ਬਦ।
ਵੀ ਬਣ ਕੇ ਪਹਿਲੇ ਹੀ ਇਹ ਪੰਜਾਹ ਨੂੰ ਪਹਿਲਾਂ ਦੂਰੋਂ ਆਏ ਨੇ,
ਬਹੁਤ ਵਧੀਆ ਟੂਰਨਾਮੈਂਟ ਆ ਬਾਈ, ਸੱਤ ਸੱਤ ਓਵਰ ਮਿਲੀ ਜਾਂਦਾ, ਇਦੋਂ ਤਾਂ ਕੁਛ ਹੈ ਹੀ ਨਹੀਂ।
ਹਾਂ
ਨਹੀਂ,
ਠੀਕ ਆ, ਉਹ ਛਕ
ਬਿਲਕੁਲ,
ਪੰਜ ਪੰਜ ਓਵਰ ਹੁੰਦੇ ਆ, ਚਾਰ ਚਾਰ ਹੁੰਦੇ ਆ।
ਸਕਦੇ, ਪਿੰਡ ਵਾਲੇ ਬਾਅਦ ਚ ਖਾ ਲਿਓ।
ਹਾਂ ਠੀਕ ਹੈ, thank you ਮਿਹਰਬਾਨੀ।
ਵਧੀਆ, ਸੱਤ ਸੱਤ ਓਵਰ ਮਿਲੀ ਜਾਂਦੇ। ਹਾਂਜੀ ਹਾਂਜੀ।
ਪਿੱਕੀ ਕਾਕਾ ਭਾਈ ਰੁਪਿਆ ਤੇ ਐਨ ਚਾਚੇ ਦਾ ਮੁੰਡਾ, ਕਿਵੇਂ
ਬਾਈ ਜੀ ਕਰੀਏ ਫੀਲਡਿੰਗ ਸੈੱਟ।
ਅੰਪਾਇਰਿੰਗ ਸੇਵਾਵਾਂ ਨਿਭਾ ਰਹੇ ਹੋ, ਤੇ ਕਿਵੇਂ ਲੱਗਦਾ ਮਾਹੌਲ?
ਹਾਂਜੀ ਹਾਂਜੀ।
ਅਠਾਸੀ ਬਣੇ, ਉਨਾਨਵੇਂ ਦਾ ਕਹਿੰਦੇ ਟਾਰਗੇਟ ਹੈ ਔਰ ਪੰਦਰਾਂ ਛੱਕੇ ਦੀ ਕਹਿੰਦੇ ਖੇਡ ਹੈ।
ਤੇ ਕੋਈ ਲੱਗੇ ਸੱਤ ਓਵਰ ਦਾ ਮੈਚ, ਟੀਮਾਂ ਨੂੰ ਪ੍ਰੋਪਰ ਮੌਕਾ ਮਿਲਦਾ ਪਿਆ ਨਾ?
ਇਧਰਲੇ ਪਾਸੇ ਕਹਿੰਦੇ ਮੌੜ ਮੰਡੀ ਦੇ ਇਲਾਕੇ ਕਰਕੇ
ਠੀਕ ਹੈ, thank you.
Talwandi Sabo ਪਹਿਲਾ ਓਵਰ ਪਾਉਣ ਲਈ ਗੱਭਰੂ ਕਹਿੰਦੇ ਤਿਆਰ ਬਰ ਤਿਆਰ।
ਐਕਸ਼ਨ ਕਿੰਗ, ਕਿਵੇਂ ਚੱਦੋ? ਠੀਕ ਠਾਕ, ਪੂਰੇ ਨਜ਼ਾਰੇ ਐਨ, ਤੈਨੂੰ ਦੇਖ ਕੇ ਵੈਸੇ ਹੀ ਮਨ ਖੁਸ਼ ਹੋ ਜਾਂਦਾ।
ਚੋਟੀ ਦੇ ਕਹਿੰਦੇ ਪਲੇਅਰ ਪੁੱਜੇ ਨੇ। ਟਮਾਟਰ ਕਹਿੰਦੇ ਕਿਹੜੀ ਟੀਮ ਇਕਵੰਜਾ ਹਜ਼ਾਰ ਜਿੱਤੂਗੀ,
ਕਿਵੇਂ ਲੱਗਦਾ ਮਾਹੌਲ ਵਿਊ?
ਵਧੀਆ ਸਿਰਾ ਟੂਰਨਾਮੈਂਟ, ਲੰਗਰ, ਚਾਹ, ਨਜ਼ਾਰਾ।
ਕਿਹੜੀ ਟੀਮ ਇਕੱਤੀ ਹਜ਼ਾਰ ਜਿੱਤੂਗੀ।
ਤੇ ਸੱਤ ਤੋਂ ਸੱਤ ਓਵਰ ਦਾ ਮੈਚ ਆ, ਰਨ ਘੱਟ ਬਣੇ ਆ।
ਸੱਤ ਤੇ ਰਹਿਣੀ ਏ। ਮੇਲਾ ਕਿਤੇ ਚੋਟੀ ਦਾ ਚੱਲਦਾ,
ਓਏ ਰੋਕ ਦਾਂਗੇ ਭਰਾ ਯਾਰ, ਟੈਨਸ਼ਨ ਨਾ ਲੈ,
ਪੱਕੀ ਗੱਲ
ਧੱਕ ਤੇ
ਪੱਕਾ।
ਹੈ, ਠੀਕ ਹੈ।
ਪੈਣੀ ਏ।
ਲਓ ਜੀ, ਤੁਸੀਂ ਦੇਖ ਸਕਦੇ ਹੋ ਤੁਸੀਂ ਲੰਗਰ ਵਾਲਾ ਪ੍ਰਬੰਧ ਕੀਤਾ ਹੈ ਮੇਰੀ ਭੈਣਾਂ ਵੱਲੋਂ। ਆਲੂ ਵਾਲੇ ਪਰੌਂਠੇ ਜਿਹੜੇ ਪਕਾਏ ਜਾ ਰਹੇ ਆ ਔਰ ਦਰਸ਼ਕਾਂ ਦੀ ਖਿਡਾਰੀ ਵੀਰਾਂ ਵਾਸਤੇ ਬੜੀ ਮਿਹਨਤ ਲੱਗਦੀ ਹੈ ਤੇ ਬਹੁਤ ਸੋਹਣਾ ਲੰਗਰ ਦਾ ਪ੍ਰਬੰਧ ਜਿਹੜੇ ਐਨ ਪ੍ਰਬੰਧਕੀ ਕਮੇਟੀ ਵੱਲੋਂ ਕੀਤਾ ਗਿਆ ਵਾ।
ਬੁਰਜ ਮਾਨਸਾ ਪਿੰਡ, ਜਿਹੜੇ ਇਲਾਕੇ ਦਾ ਲਾਲਿਆਣੀ ਪਿੰਡ ਤੇ ਜਿਹੜੇ ਇਲਾਕੇ ਦਾ ਕਿਤੇ ਸ਼ੇਖਪੁਰਾ ਪਿੰਡ, ਬੜੇ ਮਸ਼ਹੂਰ ਜੇ ਪਿੰਡ ਨੇ। ਫੇਰ ਇਧਰਲੇ ਪਾਸੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਉਧਰਲੇ ਪਾਸੇ ਗੁਰੀ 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 ਤੇ ਪਹਿਲਾ
ਲਓ ਜੀ, ਆਹ ਮੁੰਡਾ ਆ ਗਿਆ ਬੱਬੂ ਬੁਰਜ ਥਰੋੜ ਵਾਲਾ, ਚੱਲਦੇ ਸਮੇਂ ਦਾ ਖੌਫ, ਸਟਾਰ ਕਹਿੰਦੇ ਖਿਡਾਰੀ ਆ ਭਰਾ ਸਾਡਾ।
ਮੋਟਾ ਸਾਹਿਬ ਵੀ ਸੱਤ ਛੱਕੇ ਚਾਹੀਦੇ ਨੇ। ਲੈ ਸੁੱਖੇ, ਮੁਬਾਰਕਬਾਦ ਹੈ ਸੋਹਣਿਆ ਵੀਰਾ,
ਲਓ ਜੀ, ਪੱਤੋ ਹੀਰਾ ਸਿੰਘ ਦੀ ਟੀਮ ਜਿਹੜੀ ਕੁਆਟਰ ਫਾਈਨਲ ਚੌਥਾ ਖੇਡਣ ਲਈ ਤਿਆਰ ਬਰ ਤਿਆਰ ਆ। ਭਰਾ ਸਾਡੇ ਬਲਜੀਤ ਬਾਈ ਹੁਣੀ, ਨਵੀ ਬਾਈ ਹੁਣੀ ਔਰ ਬੜੇ ਸਾਡੇ ਆ ਰਹੇ ਆ ਤੇ ਵੀਰ ਸਾਡੇ ਐਨ ਬੜੇ ਸਤਿਕਾਰਯੋਗ ਵੀਰ।
ਮਿਹਰ ਰੱਖੇ ਪ੍ਰਮਾਤਮਾ। ਬੱਚੇ ਨੇ ਜਨਮ ਲੈਤਾ ਤੇ ਬਹੁਤ ਖੁਸ਼ੀ ਹੋਈ।
ਪੱਤੋ ਹੀਰਾ ਸਿੰਘ ਦੀ ਟੀਮ ਜਿਹੜੀ ਚੌਥੇ ਕੁਆਟਰ 'ਚ ਆਪਣੀ ਅਰਦਾਸ ਪ੍ਰੇ ਗੁਰੂ ਪ੍ਰਮਾਤਮਾ ਦਾ ਨਾਮ ਜਿਹੜਾ ਧਿਆ ਰਹੀ ਹੈ। ਸਾਰੇ ਪਲੇਅਰਾਂ ਪਲੇਅਰਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਜਿਹੜਾ ਧੰਨਵਾਦ। ਓਕੇ, ਮੁਬਾਰਕਾਂ ਵੀਰੇ, ਬਹੁਤ ਬਹੁਤ ਤੈਨੂੰ। ਬੇਟਾ ਬੇਟਾ ਹੋਇਆ ਕਿ ਬੇਟੀ? ਬਹੁਤ ਬਹੁਤ ਮੁਬਾਰਕਾਂ, ਬਹੁਤ ਖੁਸ਼ੀ ਹੋਈ ਹੈ, ਚੰਗਾ ਲੱਗਿਆ ਤੇ ਇੱਕ ਘਰੇ ਖੁਸ਼ੀ ਦਾ ਮਾਹੌਲ ਆਇਆ ਤੇ ਇੱਥੇ ਵੀ ਮਾਹੌਲ ਕੁਆਟਰ ਖੇਡਣਾ ਟੂਰਨਾਮੈਂਟ ਲਈ ਦੋ ਸ਼ਬਦ।
ਨਹੀਂ, ਵਧੀਆ ਵੀਰੇ, ਅੱਜ ਹੀ ਖੇਡਣ ਆਇਆ ਜੀ।
ਤੇ ਖੁਸ਼ੀ ਬਹੁਤ ਹੋਈ ਹੈ ਨਾ, ਪਰਿਵਾਰ ਦੇ ਵਿੱਚ ਇੱਕ ਨਵੀਂ ਇੱਕ ਚੀਜ਼ ਹੈ ਨਾ, ਵਧੀਆ ਇੱਕ ਮਾਹੌਲ ਵਧੀਆ ਕ੍ਰੀਏਟ ਹੋ ਗਿਆ ਤੇ ਹੁਣ ਇੱਕ
ਹਾਂ ਹਾਂ, ਬਹੁਤ ਨਵੀਂ ਚੀਜ਼। ਹਾਂ ਹਾਂ
ਬਾਈ ਜੀ,
ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋ ਚੁੱਕੀ ਆ, ਇੱਕ ਬੱਚਾ ਹੋਣੇ ਨਾਲ ਫੈਮਿਲੀ ਵੱਧ ਗਈ ਹੈ।
ਬਰੀ ਵਾਲੇ ਦੀ ਟੀਮ ਦਾ
ਜਿੰਮੇ
ਪਹਿਲਾਂ ਵੀ ਹੈ
ਬਾਈ ਜਸ਼ਨ, ਜਿਹਨੇ ਦੂਜਾ
ਅੱਛਾ
ਬੱਚਾ ਤਾਂ ਪਹਿਲਾਂ ਬਾਈ ਬੇਟੀ ਆ।
ਓਵਰ ਪਾਇਆ ਸੀਗਾ।
ਅੱਛਾ, ਪਹਿਲਾ ਬੇਟੀ ਇੱਕ ਫੈਮਿਲੀ ਪੂਰੀ ਹੋ ਗਈ, ਕੰਪਲੀਟ ਹੋ ਗਈ।
ਹਾਂ, ਪੂਰੀ ਪੂਰੀ।
ਤਾਂ thank you very much, ਸ਼ੁਕਰੀਆ।
ਓਕੇ ਜੀ।
ਪੋਪਲ ਮਲੂਕ ਪੁਰੀਆ, ਪੋਪਲ ਭਾਈ, ਕੀ ਹਾਲ ਚਾਲ?
ਵਧੀਆ ਵੀਰੇ, ਵਧੀਆ ਵਧੀਆ ਜੀ।
ਕੀ ਗੱਲ, ਠੀਕ ਠਾਕ ਹੋ? ਤੇ ਬਹੁਤ ਵਧੀਆ, ਮੁਬਾਰਕਾਂ, ਚੌਥੇ ਚੌਥੇ ਕੁਆਟਰ ਦੀ ਸ਼ੁਰੂਆਤ ਹੋਈ ਹੈ ਤੇ ਬੈਸਟ ਆਫ ਲੱਕ ਪਹਿਲਾਂ ਤੁਹਾਡੇ ਲਈ
ਟੋਟਲ ਮਲੂਕਪੁਰੀਆ,
Thank you, thank
ਤੇ ਟੂਰਨਾਮੈਂਟ ਲਈ ਦੋ ਸ਼ਬਦ ਕੀ ਕਹੋਗੇ ਟੂਰਨਾਮੈਂਟ ਬਾਰੇ?
ਖੁਸ਼ਪ੍ਰੀਤ ਬਰਾੜ ਰੇਡੀਓ
ਪੂਰਾ ਪੂਰਾ ਵਧੀਆ ਵੀਰੇ, ਵਧੀਆ ਓਵਰ ਸੱਤ ਸੱਤ ਓਵਰ ਦੇ ਹੀ ਦੋ ਬਾਹਰੋਂ ਨਹੀਂ ਆ,
ਸੱਤ ਹੂੰ
ਔਰ ਨਾਲ
ਪੰਜ ਪੰਜ ਵਾਲਾ ਕੰਮ ਹੀ ਚੱਲਦਾ।
ਓਕੇ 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 ਜ਼ਿਆਦਾਤਰ ਰਾਜ- ਰਾਜਸਥਾਨ ਤੇ ਹਰਿਆਣਾ ਵਿੱਚ ਤੁਹਾਡੀ ਜ਼ਿਆਦਾ ਮੰਗ ਆ।
ਬਲਵਿੰਦਰ
ਦੂਰ ਵਾਲੀ ਪੈਂਦਾ ਵੀਰੇ ਯਾਰ,
ਕਾਕੇ ਦਾ
ਹਾਂ
ਮੌਸਮ ਨਹੀਂ ਸਹੀ ਹੁੰਦਾ ਹੈਗਾ।
ਵੀਰ Sardar ਦਰਸ਼ਨ ਸਿੰਘ ਕਾਬਰੇ ਦਾ ਪੁੱਤ ਆ ਗਿਆ ਕਹਿੰਦੇ ਨਾਟ ਗਿਆਰਾਂ ਦਾ ਜੇਤੂ।
ਹਾਂ, okay okay, thank you, thank you ਮੇਰੇ ਸ਼ੁਕਰੀਆ। ਤੇ Dr Bathinda ਭਰਾ ਸਾਡਾ, ਇੱਕ ਉਨਾਹਠ ਗਿਆਰਾਂ, ਇੱਕ ਫੋਰ ਦਾ ਜੇਤੂ।
ਜਿਹੜੇ ਪਿੰਡ ਤੋਂ ਕਹਿੰਦੇ ਮੁੰਡੇ ਨੇ ਨਾਟ ਗਿਆਰਾਂ ਟਰੈਕਟਰ ਜਿੱਤਿਆ, ਉਹ ਟੀਮ ਦੇ ਬਾਲ ਪਾਉਣੀ ਹੈ।
ਡਾਕਟਰ ਸਾਹਿਬ, ਕੀ ਹਾਲ ਚਾਲ ਆ? ਤੁਹਾਨੂੰ ਮਿਲ ਕੇ ਖੁਸ਼ੀ ਹੋ ਜਾਂਦੀ ਹੈ ਬਹੁਤ ਜ਼ਿਆਦਾ। ਦੋ ਸ਼ਬਦ ਟੂਰਨਾਮੈਂਟ ਲਈ।
ਤੇ ਇਧਰਲੇ ਪਾਸੇ ਡਾਕਟਰ ਬਠਿੰਡੇ ਵਾਲਾ ਆ ਗਿਆ ਔਰ ਨਾਲ
ਵਧੀਆ, ਬਹੁਤ ਵਧੀਆ ਕਰਾਉਂਦੇ ਆ ਬਾਈ, ਆਏ ਸਾਲ ਹੀ ਵਧੀਆ ਕਰਾਉਂਦੇ ਆ।
ਠੀਕ ਹੈ, thank you.
Total ਆ ਲਈ ਆ ਗਈ।
ਲਓ ਜੀ, ਭਰਾ ਸਾਡਾ ਸੀਰਾ ਤਖਤੂਪੁਰੀ ਆ, ਨਿਊਜ਼ੀਲੈਂਡ ਦੇ ਟੂਰ ਤੋਂ ਵਾਪਸੀ ਕੀਤੀ ਹੈ ਭਰਾ ਨੇ ਸੰਧੂ ਕਲਾਂ ਦੇ ਕੱਪ ਦੇ ਉੱਪਰ।
ਉਹ ਮੁੰਡੇ ਕਹਿੰਦੇ ਪੱਤੋ ਹੀਰਾ ਸਿੰਘ ਦੇ ਧਰਤੀ ਕਹਿੰਦੇ ਚੱਲ ਕੇ ਆਏ ਆ। ਪੱਤੋ ਦਦਾਰੇ ਵਾਲਾ, ਬਾਰੇ ਵਾਲਾ, ਜਵਾਹਰ ਸਿੰਘ ਵਾਲਾ, ਰਾਤਾ ਢੋਡੀ ਉਧਰਲੇ ਵਿੱਚ ਮੋਗੇ ਦੇ ਬਣ ਗਈ ਡਰੀ, ਢੱਲਾਂ ਦੇ ਵਿੱਚ ਥਾਣਾ ਬਾਲਾਂ ਪਾ ਮੁੰਡਿਆ, ਬਣ ਕੇ ਬਾਲਰ ਸਿਆਣਾ ਪਰ
ਲਓ ਜੀ, ਕੁਆਟਰ ਫਾਈਨਲ ਦਾ ਜਿਹੜਾ ਮੈਨ ਆਫ the match Dhunna Ludhiana ਰਿਹਾ ਭਰਾ ਸਾਡਾ ਔਰ ਪ੍ਰਬੰਧਕਾਂ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ। ਲਓ ਜੀ, ਬਾਲਾਂ ਦੀ ਚੈਕਿੰਗ ਹੋ ਰਹੀ ਹੈ ਕਿਉਂਕਿ ਛੱਕੇ ਲੱਗਣੇ ਆ, ਉਸ ਹਿਸਾਬ ਨਾਲ ਬਾਲਾਂ ਸੈੱਟ ਕਰੀਆਂ ਜਾਂਦੀਆਂ ਹੈ।
ਇਹਨੂੰ ਕੀ ਲੋੜ ਹੈ ਵੈਸੇ ਚੈੱਕ ਕਰਨ ਦੀ?
ਇਹਨੂੰ ਤਾਂ ਕੋਈ ਲੋੜ ਹੀ ਨਹੀਂ ਇਹਦਾ ਜੰਦੇ, ਇਹਨੂੰ ਇਹਨੂੰ ਤਾਂ ਚਾਹੇ ਸਟੰਪ ਦੇ ਬੱਲਾ ਦੇ ਦੇਣ ਤੇ ਬਾਹਰ ਹੀ
ਇਹਨੂੰ ਕਿੱਥੇ ਲੋੜ ਹੈ?
ਬਾਈ
ਚਲਾਉਣੀ ਆ।
ਆ ਫੋਰਚੂਨਰ ਆ।
ਜੀ, ਕੁਆਟਰ ਦੇ ਵਿੱਚ ਮੈਚ
ਕਿਵੇਂ ਬਿੰਦੂ, ਕਿਵੇਂ ਲੱਗਦਾ ਮਾਹੌਲ ਦੇ ਵੀ?
ਅਸੀਂ ਚੈੱਕ ਅਸੀਂ ਚੈੱਕ ਕਰਦੇ ਕਰਦੇ ਪੁੱਛਿਆ, ਮੈਂ ਕਿਹਾ ਦੱਸ ਕਿਹੜੀ ਲਾਉਣੇ, ਕਹਿੰਦਾ ਜਿਹੜੀ ਮਰਜ਼ੀ ਲਾ ਦੇ
ਗਗਨ ਕਾਰੇਕੇ
ਜਿਹੜੀ ਮਰਜ਼ੀ ਲਾ ਦੋ, ਐ ਚੱਕਰ ਇਹਨੂੰ ਕੋਈ
ਓਏ।
ਪਹਿਲਾ ਸੈਮੀਫਾਈਨਲ ਮੈਚ ਬਾਈ ਛੇ ਇਹ ਦੋਵੇਂ ਟੀਮਾਂ ਨੂੰ ਦੱਸਦਾ ਹੈ, ਪਹਿਲਾ ਸੈਮੀਫਾਈਨਲ ਮੈਚ ਛੇ ਓਵਰਾਂ ਦਾ, ਇੱਕ ਪਾਸੇ ਕਹਿੰਦੇ ਜ਼ਿਲ੍ਹਾ ਮਾਨਸਾ ਔਰ ਦੂਜੇ ਪਾਸੇ ਜ਼ਿਲ੍ਹਾ ਮੋਗਾ ਹੈ।
ਚੱਕਰ ਨਹੀਂ ਹੈਗਾ। ਲੱਖੀ ਬਾਈ, ਲੱਖੀ ਕੀ ਹਾਲ ਚਾਲ ਆ? ਕੀ ਹਾਲ ਚਾਲ ਆ? ਕੀ ਹੋ ਗਿਆ, ਖੰਘ ਰਹੀ ਫਿਰਦਾ? ਓਕੇ, ਕਿਵੇਂ ਲੱਗਦਾ ਮਾਹੌਲ ਤੇ ਵਿਊ ਟੂਰਨਾਮੈਂਟ ਦਾ?
ਧਰਤੀ ਕਹਿੰਦੇ ਬਰਨਾਲੇ ਦੀ ਹੈ, ਪਰ ਜਿਹੜਾ ਪਲੇਅਰ ਕਹਿੰਦੇ ਟਰੈਕ ਤੇ ਹੈ ਇਹ ਲੁਧਿਆਣੇ ਜ਼ਿਲ੍ਹੇ ਵਿੱਚੋਂ ਚੱਲ ਗਿਆ ਹੈ।
ਟੀਮ ਵਧੀਆ ਬਣ ਕੇ ਪੁੱਜੀ ਆ ਹਨਾ, ਤੇ ਬਾਲਿੰਗ ਹੋਊਗੀ ਤਗੜੀ? ਬਾਲਿੰਗ ਤੇ ਬੱਲੇਬਾਜ਼ ਹੋਊ ਤਗੜੀ? ਮੈਂ ਕਿਹਾ ਪਹਿਲੇ match man of the match ਬਣੇ ਹੋ, ਇਸ ਵਾਰ ਫੇਰ ਬਾਲ ਤਗੜੀ ਹੋਊਗੀ ਟੂਰਨਾਮੈਂਟ।
ਜਿਹੜਾ ਕਹਿੰਦੇ ਨਾਰਥ ਨਾਲ ਗਿਆ ਉਹ ਸੰਗਰੂਰ ਜ਼ਿਲ੍ਹੇ ਵਾਲਾ ਹੈ।
Thank ਲਓ ਜੀ, ਦੇਖ ਸਕਦੇ ਹੋ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਕਿ ਐਨ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪੁੱਜੇ ਹੋਏ ਆ।
ਤੇ ਜੀ ਇੱਧਰ ਤੇ ਹੋ ਗਿਆ ਗੂਗਲ ਪੇ। ਲਓ ਸਾਹਮਣੇ ਕਹਿੰਦੇ ਬਿੰਦੂ ਵੀ ਆਊਟ ਹੋ ਗਿਆ। ਆਓ ਜੀ ਅਗਲਾ ਬੱਲੇਬਾਜ਼
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ ਆਪਣਾ?
ਗੋਰਾ ਹਿੰਮਤਪੁਰੀਆ ਗੋਰਾ ਆ ਗਿਆ।
ਆਪਣਾ ਨਾਮ ਕੀ ਜੀ? ਤੁਹਾਡੇ ਮੁੰਡੇ ਨੇ ਬਹੁਤ ਸੋਹਣਾ ਟੂਰਨਾਮੈਂਟ ਕਰਾ ਰਹੇ ਆ, ਹਰ ਸਾਲ ਕਰਾਉਂਦੇ ਆ, ਤੇ ਪੰਜਾਬ ਦੇ ਅੱਜ ਟੌਪ ਕਲਾਸ ਜਿਹੜੇ ਖਿਡਾਰੀ ਖੇਡਣ ਵਾਸਤੇ ਆਏ ਆ।
ਦੂਜਾ ਸੈਮੀਫਾਈਨਲ ਪੱਤੋ ਬਰੀ ਵਾਲਾ।
ਕੀ ਕਹੋ ਆਸ਼ੀਰਵਾਦ ਦੇ ਤੌਰ ਤੇ ਦੋ ਸ਼ਬਦ ਕੀ ਕਹੋ?
ਬਾਈ ਯਾਰ ਮੈਂ ਤਾਂ ਬੋਲਿਆ ਸੀਗਾ ਯਾਰ।
ਧੰਨਵਾਦ, thank you ਜੀ। ਬਾਪੂ ਜੀ ਆਪਣਾ ਨਾਮ?
ਬਾਈ ਯਾਰ ਕਮੇਟੀ ਵਾਲੇ ਵਾਰ-ਵਾਰ ਕਹੀ ਜਾਂਦੇ ਬਾਈ ਵਗ ਜਾਓ ਸਾਈਡ ਤੇ ਯਾਰ,
ਬੱਚਿਆਂ ਦੀ ਮਿਹਨਤ ਨੂੰ ਦੋ ਸ਼ਬਦ ਕੀ ਕਹਿਣਾ ਚਾਹੋਗੇ ਜੀ? thank you, ਮਿਹਰਬਾਨੀ, ਸ਼ੁਕਰੀਆ।
ਤੁਸੀਂ ਆਪ ਹੀ ਬੁਲਾ ਜਾਂਦੇ ਹੋ, ਉੱਥੇ ਜਾ ਕੇ ਕੁਰਸੀ ਤੇ ਬਹਿ ਜਾਂਦੇ ਹੋ।
ਆਪਣਾ ਬਾਈ ਜੀ ਨਾਮ ਕੀ ਜੀ? ਤੇ ਟੌਪ ਕਲਾਸ ਦੀ ਜਿਹੜੀ ਖਿਡਾਰੀ ਅੱਜ ਪ- ਪੰਜਾਬ ਦੇ ਬੱਚੇ ਪੂਰੇ ਪੁੱਜੇ ਹੋਏ ਆ, ਫੋਰ ਟਰੈਕਟਰ ਜਿੱਤਣ ਵਾਲੇ ਪੁੱਜੇ ਹੋਏ ਆ।
ਮੇਰੇ ਕੋਲੇ ਆ ਕੇ ਤੇ ਤੁਸੀਂ ਕਹਿ ਜਾਂਦੇ ਹੋ ਬਾਈ ਮੈਂ ਪਰੇ ਕਰਕੇ ਆਉਣਾ, ਆਪ ਉੱਥੇ ਆ ਕੇ ਬਹਿ ਜਾਂਦੇ ਹੋ।
ਤੁਹਾਡੇ ਤੁਹਾਡੇ ਗਰਾਊਂਡ ਦੇ ਵਿੱਚ ਟਰੈਕਟਰ ਜਿੱਤਣ ਵਾਲੇ ਖਿਡਾਰੀ ਪੁੱਜੇ ਹੋਏ ਆ, ਤੇ ਉਹਨਾਂ ਦੀ ਮਿਹਨਤ ਔਰ ਉਹਨਾਂ ਨੂੰ ਦੋ ਸ਼ਬਦ ਆਸ਼ੀਰਵਾਦ ਤੌਰ ਤੇ ਕੀ ਕਹੋਗੇ?
ਮੇਲਾ ਦੇਖੋ ਯਾਰ।
ਸਾਡੇ ਬੜੇ ਸਤਿਕਾਰਯੋਗ ਮੱਖਣ ਬਾਈ ਜੀ ਇਟਲੀ ਵਾਲੇ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਲੈ ਵੀ ਕਰੀਏ ਸਕੋਰ ਸਾਂਝੇ ਕਿੰਨੇ ਹੋ ਗਏ ਬਾਈ?
ਹਰ ਸਾਲ ਤੁਹਾਡੇ ਬੜੇ ਸਹਿਯੋਗ ਹੁੰਦੇ ਆ ਟੂਰਨਾਮੈਂਟ ਕਰਾਉਣ ਦੀ ਖਾਤਰ। ਮੈਂ ਪਿਛਲੇ ਸਾਲ ਵੀ ਆਇਆ ਸੀਗਾ, ਬਹੁਤ ਸੋਹਣਾ ਮੇਲਾ ਕਰਾਇਆ ਤੁਸੀਂ, ਇਸ ਸਾਲ ਵੀ ਆਇਆ ਵਾਂ, ਬਹੁਤ ਸੋਹਣਾ ਮੇਲਾ ਚੱਲਦਾ ਪਿਆ।
ਕਿੰਨੇ ਹੋ ਗਏ ਬਾਈ?
ਔਰ ਤੁਸੀਂ ਪਿਛਲੇ ਸਾਲ, ਆਉਣ ਵਾਲੇ ਸਾਲ ਵੀ ਤੁਸੀਂ ਦੋ ਹਜ਼ਾਰ ਪੱਚੀ ਵਿੱਚ ਇਕਵੰਜਾ ਹਜ਼ਾਰ ਤੋਂ ਇਕਾਹਠ ਹਜ਼ਾਰ ਕਰ ਦਿੱਤਾ।
ਮੈਂ ਕਿਹਾ ਬਿਆਲੀ ਘੱਟ ਬਣੇ ਐ, ਬਿਆਲੀ ਬਣੇ ਨੇ।
ਤਿੰਨਾਂ ਭਰਾਵਾਂ ਦੀ ਬੜੀ ਬਹੁਤ ਵੱਡੀ ਦੇਣ ਆ। ਦਸਾਂ ਨੌਂ ਦੀ ਮਿਹਨਤ ਕਮਾਈ ਕਰਦੇ ਹੋ, ਮਿਹਨਤ ਕਮਾਈ ਕਰਕੇ ਦਸਵੰਧ ਕੱਢ ਕੇ ਟੂਰਨਾਮੈਂਟ ਕਰਾ ਰਹੇ ਹੋ, ਤੇ ਬੱਚਿਆਂ ਨੂੰ ਆਸ਼ੀਰਵਾਦ ਤੌਰ ਤੇ ਦੋ ਸ਼ਬਦ ਕੀ ਕਹਿਣਾ ਚਾਹੋਗੇ?
ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਓਵਰ ਦੀ ਸ਼ੁਰੂਆਤ ਜਿਹੜੀ ਕਹਿੰਦੇ ਹੋਣ ਲੱਗੀ ਹੈ। ਮੁੱਛਾਂ ਸੁੱਟੀਆਂ ਗੱਲਾਂ ਤੇ ਆਈ ਲਾਲੀ, ਜੋਬਨ ਆਪਣਾ ਰੰਗ ਦਿਖਾਉਣ ਲੱਗਾ।
ਬੱਚਿਆਂ ਦੇ ਬੱਚਿਆਂ ਦੇ ਖੇਡ ਲਈ ਦੋ ਸ਼ਬਦ ਕੀ ਕਹਿਣਾ ਚਾਹੋਗੇ?
ਮੁੱਛਾਂ ਸੁੱਟੀਆਂ ਚਿਹਰੇ ਤੇ ਆਈ ਲਾਲੀ, ਜੋਬਨ ਆਪਣਾ ਰੰਗ ਦਿਖਾਉਣ ਲੱਗਾ।
ਓਕੇ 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 ਤੇ ਨੌਜਵਾਨ ਜਿਹੜੇ ਨਵੇਂ ਮੁੰਡੇ ਉੱਠਦੇ ਆ, ਜਿਹੜੇ ਜਿਵੇਂ ਮੰਨ ਲਓ ਪਹਿਲਾਂ ਛੋਟੀ ਉਮਰ ਦਾ ਵੱਡਾ ਖਿਡਾਰੀ ਸੀਗਾ, ਉਹ ਛੋਟੀ ਉਮਰ ਨੇ ਵਧੀਆ ਬਾਲਾਂ ਪਾਈਆਂ, ਚਲੋ ਮੈਚ ਹਾਰ ਜੇ ਬਣ ਗਿਆ।
ਪੈਂਦੀ ਬਾਲ ਸਹਿਵਾਗ ਦੀ, ਪਰ ਪਹਿਲੀ ਤੇ ਕਹਿੰਦੇ ਛੱਕਾ ਖਾ ਬੈਠਾ। ਜੱਗਾ ਕਹਿੰਦੇ ਰਨ ਛੇ ਜੁੜ ਗਿਆ। ਜਦੋਂ ਕਹਿੰਦੇ ਲੈ ਵੀ ਹਿੰਮਤਪੁਰੀਆ ਪੈਸੇ ਲੱਗੇ ਨੇ ਤੇ ਪਲੇਅਰ ਆਊਟ ਹੋਏ ਨੇ, ਇਹ ਗੱਲ ਧਿਆਨ ਵਿੱਚ ਰੱਖੀ। ਪੈਂਦੀ ਬਾਲ ਫੇਰ
ਠੀਕ ਹੈ, thank you, ਮਿਹਰਬਾਨੀ, ਸ਼ੁਕਰੀਆ ਜੀ। ਤੇ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਸ਼ੁਭ ਜੀ?
ਨਿਰਮਲ ਸਿੰਘ।
ਤੇ ਤੁਸੀਂ ਦੋ ਸ਼ਬਦ ਬੱਚਿਆਂ ਨੂੰ ਜੀ ਆਸ਼ੀਰਵਾਦ ਤੌਰ ਤੇ।
ਪੋਪਲ ਜੀ ਬਠਿੰਡੇ ਵਾਲਾ ਡਾਕਟਰ ਅਰਪਣ ਬਾਈ ਜੀ, ਤਿੰਨੇ ਭਰਾ
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਖਿਡਾਰੀ ਹੈ ਜੀ। ਬਾਕੀ ਸਾਡੇ ਪਿੰਡ ਵਿੱਚ ਮੇਲਾ ਆਏ ਪਰ ਬਹੁਤ ਵਧੀਆ ਹੁੰਦਾ ਵਾ।
ਓਕੇ, thank you, ਮਿਹਰਬਾਨੀ, ਸ਼ੁਕਰੀਆ ਜੀ।
ਸਨਮਾਨ ਲੈ ਜਾਣ ਆਪਣੇ ਕਮੇਟੀ ਵੱਲੋਂ ਸਨਮਾਨ ਜਿਹੜੇ ਕੀਤੇ ਜਾਣੇ ਨੇ।
ਸਤਿ ਸ਼੍ਰੀ ਅਕਾਲ ਬਾਪੂ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਲਓ ਇਧਰਲੇ ਪਾਸੇ ਕਹਿੰਦੇ ਚੋਟੀ ਦਾ ਮੈਚ ਦੋਵੇਂ ਟੀਮਾਂ ਦਾ ਮੇਰੇ ਮਿੱਤਰੋ ਜਿਹੜਾ ਕਹਿੰਦੇ ਖੇਡੇ ਜਾ ਰਹੇ ਆ।
ਬੱਚਿਆਂ ਨੂੰ ਆਸ਼ੀਰਵਾਦ ਲਈ ਦੋ ਸ਼ਬਦ ਟੂਰਨਾਮੈਂਟ ਜਿਹੜੇ ਬਾਹਰੋਂ ਖੇਡਣ ਆਏ ਆ ਖਿਡਾਰੀ।
ਬਾਲ ਪੰਡਰੀ ਇਧਰਲੇ ਪਾਸੇ ਕਹਿੰਦੇ ਵੀਰੋ ਕੇ ਕਲਾਂ ਵਾਲਾ
ਵਧੀਆ ਖੇਡਦੇ ਆ, ਚੰਗਾ ਖੇਡਣਾ ਚਾਹੀਦਾ ਗਾ, ਨਸ਼ੇ ਤੋਂ ਬਚਣਾ ਚਾਹੀਦਾ।
Thank thank you.
ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ।
ਸਤਿ ਸ਼੍ਰੀ ਅਕਾਲ ਬਾਪੂ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਜਿਹੜੇ ਇਲਾਕੇ ਦਾ ਕਹਿੰਦੇ ਚਾਣਕ ਪਿੰਡ, ਲਾਭ ਹੀਰੇ ਦਾ ਕਹਿੰਦੇ ਪਿੰਡ ਹੈ,
ਠੀਕ, ਬਹੁਤ ਵਧੀਆ ਜੀ, ਇਹ ਖੇਡਣ ਬਹੁਤ ਵਧੀਆ, ਲਾਇਆ ਨਾ ਗਾਣ
Thank ਆਪਣਾ ਸ਼ੁਭ ਨਾਮ ਜੀ?
ਫਨਕਾਰਾਂ ਦੀ ਉਹ ਧਰਤੀ ਹੈ। ਬਾਹਰ ਪੰਡਰੀ ਇਧਰਲੇ ਪਾਸੇ ਫੇਰ ਖਿਡਾਰੀ ਕਹਿੰਦੇ ਤਿਆਰ ਹੈ।
ਆਪਣਾ ਨਾਮ ਕੀ ਹੈ ਜੀ ਆਪਣਾ?
ਪੈਂਦੀ ਬਾਲ ਵਿੱਕੀ ਨੇ ਇਸ਼ਾਰਾ ਕਰ ਦਿੱਤਾ ਹੈ, ਬਾਲ ਜਿਹੜੀ ਕਹਿੰਦੇ ਵਾਈਡ ਚੁੱਕੀ ਹੈ।
ਤੇਰਾ ਨਾਮ ਕੀ ਆ? ਹੈ? ਚਲੋ ਧੰਨਵਾਦ, thank you. ਦੇਖ ਸਕਦੇ ਜੀ ਸਾਡੇ ਸਤਿਕਾਰਯੋਗ ਵੀਰ ਜਿਹੜੇ ਕਹਿੰਦੇ ਮੇਲੇ ਨੂੰ ਸਮਰਪਿਤ ਬਹੁਤ ਵਧੀਆ ਮੇਲਾ ਕਰਾਇਆ ਜਾਂਦਾ ਵਾ।
ਲਓ ਸਾਹਮਣੇ ਕਹਿੰਦੇ ਬਾਲ ਪਾਉਂਦੀ ਫੇਰ ਖਿਡਾਰੀ ਇਸ ਸਮੇਂ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ।
ਭਰਾ ਵਾਲੇ ਮੱਖਣ ਬਾਈ ਹੋਣੀ, ਇਟਲੀ ਵਾਲੇ ਭਰਾ ਤੇ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਕਿ ਪੁੱਜੇ ਹੋਏ ਆ ਔਰ ਵਧੀਆ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ।
ਵੱਡਾ ਖੇਡ ਮੇਲਾ ਹੈ, ਵੱਡੀਆਂ ਗੱਲਾਂ ਬਾਤਾਂ ਨੇ, ਚਾਰੇ ਪਾਸੇ ਰੌਣਕਾਂ ਬਹਾਰਾਂ ਨੇ, ਦਰਸ਼ਕਾਂ ਦੇ ਵਿੱਚ ਕਹਿੰਦੇ ਹੁੱਲ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰ।
ਲਓ ਜੀ, ਤੁਸੀਂ ਦੇਖ ਸਕਦੇ ਹੋ ਬੜੇ ਸ਼ਾਨਦਾਰ ਜਿਹੜੇ ਟਰੋਫੀਆਂ ਬਣੀਆਂ ਜੀ, ਬਹੁਤ ਸੋਹਣੀ ਛੇ ਫੁੱਟ ਦੇ ਨੇੜ ਦੇ ਜਿਹੜੀਆਂ ਟਰੋਫੀਆਂ ਦੇ ਘਰ ਦੇ ਕਿਹੜੇ ਘਰ ਦਾ ਸ਼ਿੰਗਾਰ ਬਣਨਗੀਆਂ, ਸ਼ਾਮਾਂ ਤੱਕ ਕਲੀਅਰ ਹੋ ਜਾਣਾ ਜੀ। ਬਹੁਤ ਸੋਹਣਾ ਤੇ ਗੱਗੀ ਮਾਨ ਭਰਾ ਦਾ ਵਿਸ਼ੇਸ਼ ਸਨਮਾਨ ਜਿਹੜਾ ਕੀਤਾ ਜਾਣਾ ਵਾ। ਤੇ ਬਹੁਤ ਸੋਹਣੀਆਂ ਟਰਾਫੀਆਂ ਭਰਾਵਾਂ ਵੱਲੋਂ ਬੜੀ ਮਿਹਨਤ ਨਾਲ ਬਣਾਈਆਂ ਗਈਆਂ। ਹਰ ਸਾਲ ਭਰਾ ਬਹੁਤ ਸੋਹਣਾ ਟੂਰਨਾਮੈਂਟ ਕਰਾਉਂਦੇ ਆ ਔਰ ਹਰ ਸਾਲ ਮਿਹਨਤ ਹੁੰਦੀ ਹੈ ਤੇ ਇਸ ਸਾਲ ਵੀ ਵਧੀਆ ਵੱਡੀਆਂ ਰੌਣਕਾਂ ਲੱਗੀਆਂ ਤੇ ਪੰਜਾਬ ਦੇ ਤਕੜੇ ਉਸਤਾਦ ਜਿਹੜੇ ਕਦੇ ਖਿਡਾਰੀ ਖੇਡਣ ਵਾਸਤੇ।
ਲਓ ਸਾਹਮਣੇ ਪੈਂਦੀ ਬਾਲ, ਵਾਹ ਓਏ ਸ਼ਾਮ ਬੱਗਾ ਧਾਲੀਵਾਲ, ਜਸਪਰਾ ਧਾਰੀ ਯੈਲਦਾਰ, ਗੋਰੇ ਢਿੱਲੋਂ ਵਰਗੇ, ਬਾਬੇ ਵਰਗੇ, ਸੁੱਖੀ ਵਰਗੇ ਸੱਦੇ ਲਾ ਰਹੇ ਆ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ? ਕੀ ਨਾਮ ਆਪਣਾ? ਜੱਗੂ ਬਾਈ। ਤੇ ਬਹੁਤ ਸੋਹਣਾ ਮੇਲਾ ਕਰਵਾਉਂਦੇ ਹੋ ਹਰ ਸਾਲ ਯਾਰ, ਬੜੇ ਵਧਾਈ ਦੇ ਪਾਤਰ ਹੋ ਤੁਸੀਂ। ਪਿਛਲੇ ਸਾਲ ਵੀ ਸੋਹਣਾ ਮੇਲਾ ਸੀਗਾ, ਇਸ ਸਾਲ ਵੀ ਸੋਹਣਾ ਮੇਲਾ ਤੇ ਅਗਲੇ ਸਾਲ ਵੀ ਸੋਹਣਾ ਹੀ ਹੋਣਾ ਵਾ, ਕਿਉਂਕਿ ਇਕਵੰਜਾ ਤੋਂ ਇਕਾਹਠ ਹਜ਼ਾਰ ਰੁਪਏ ਕਰਤਾ ਤੇ ਮੇਲਾ ਵਧੀਆ ਵਧੀਆ ਹੋ ਰਿਹਾ ਵਾ ਮੰਡੀ ਗਰਾਊਂਡ ਦੇ ਵਿੱਚ ਆ।
ਦੋ ਹਜ਼ਾਰ ਪੱਚੀ ਦੇ ਵਿੱਚ ਮਾਰਚ ਦੇ ਵਿੱਚ, ਇੱਕੀ ਤੋਂ ਚੌਵੀ ਮਾਰਚ ਹੋਵੇਗੀ ਪੱਖੋਂ ਕਲਾਂ ਦੇ ਵਿੱਚ ਵੱਡਾ ਮੇਲਾ ਜਿਹੜਾ ਕਿਤੇ ਖੇਡਿਆ ਜਾਵੇਗਾ।
ਜਿਹੜੇ ਖਿਡਾਰੀ ਖੇਡਣ ਵਾਸਤੇ ਆਏ ਆ, ਉਹਨਾਂ ਨੂੰ ਉਹਨਾਂ ਲਈ ਦੋ ਪਿਆਰ ਦੇ ਸ਼ਬਦ ਕੀ ਕਹਿਣਾ ਚਾਹੋਗੇ?
ਤੇ ਪੱਖੋਂ ਕੇ ਪਿੰਡ ਕਹਿੰਦੇ ਕਿ ਕੈਂਚੀਆਂ ਦੇ ਕੋਲੇ ਹੈ। ਬਿੱਟੂ ਭਰਾ ਸਾਡਾ ਗੱਗੂ ਸਰਪੰਚ ਸੀਰੇ ਵਰਗੇ
ਬਹੁਤ ਬਹੁਤ ਧੰਨਵਾਦ ਹੀ ਕਰਦੇ ਆਪਾਂ ਤਾਂ ਜੀ।
ਧੰਨਵਾਦ ਹੀ ਕਰਦੇ ਆ, ਹੋਰ ਕੁਝ ਨਹੀਂ ਕਰਨਾ।
ਕਹਿ ਰਹੇ ਆ ਵੀ ਆਪਣੇ ਪਿੰਡ ਵੀ ਓਪਨ ਦਾ ਇਕਵੰਜਾ ਹਜ਼ਾਰ ਤੇ ਇਕੱਤੀ ਹਜ਼ਾਰ ਦੇ ਨਾਲ ਜਾਣੇ।
ਹੈਰੀ ਬਾਈ, ਜਿਹੜੇ ਭਰਾ ਦੀ ਬਦੌਲਤ ਇਹ ਮੇਲੇ ਵਿੱਚ ਆਪਾਂ ਹਰ ਸਾਲ ਮਿਲਦੇ ਆ।
ਲਓ ਇਧਰਲੇ ਪਾਸੇ ਕਿਤੇ ਪੈਂਦੀ ਵਾਲ, ਗੱਲ ਗੱਲ ਢੇਰੀ ਪਗਾਉਂਦਾ, ਲੱਗਦਾ ਮਾਨਸਾ ਬਲਦਾ, ਗੱਲ ਗੱਲ ਢੇਰੀ ਪਗਾਉਂਦਾ, ਲੱਗਦਾ ਮਾਨਸਾ ਬਲਦਾ।
ਹੈਰੀ ਬਾਈ, ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ। ਪਹਿਲਾਂ ਤੁਸੀਂ ਤੁਸੀਂ ਇੰਨਾ ਸੋਹਣਾ ਮੇਲਾ ਕਰਾਉਂਦੇ ਹੋ ਤੇ ਇਸ ਵਾਰ ਪੰਜਾਬ ਦੀ ਟੌਪ ਕਰੀਮ ਆ ਗਈ ਆ ਤੇ ਖੁਸ਼ ਹੋ ਪੂਰਾ ਐਨ?
ਪੂਰਾ ਬਈ, ਜਿੰਨੇ ਤੱਕ ਤਕੜੇ ਪਲੇਅਰ ਸਾਰੇ ਪੰਜਾਬ ਹਰਿਆਣੇ ਸਾਰੇ
ਓਵਰ ਸਮਾਪਤ। ਪ੍ਰਗਟ
ਸਾਰੇ ਪਹੁੰਚ ਚੁੱਕੇ ਅੱਜ ਨਾ ਫਾਈਨਲ ਡੇ ਤੇ।
ਪਹੁੰਚ ਗਏ ਇੱਥੇ।
ਬੋਲਦੇ ਬੋਲਦੇ
ਤੇ ਅੱਜ ਫਿਰ ਤੁਹਾਡੇ ਅਕੋਰਡਿੰਗ ਕਿਹੜੀ ਲੈ ਕੇ ਜਾਊਗੀ ਇਕਵੰਜਾ ਹਜ਼ਾਰ ਰੁਪਏ?
ਦੇਖੋ ਬਈ, ਜਿਹੜੇ ਵਧੀਆ ਖੇਡੂ ਹੀ ਲੈ ਜਾਊ।
ਇਕਵੰਜਾ ਇਕਾਵਨ
ਠੀਕ ਹੈ, ਠੀਕ ਹੈ। ਕੁਆਟਰ ਫਾਈਨਲ ਦਾ ਮੈਚ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੇ ਬਹੁਤ ਸੋਹਣੇ ਤੁਸੀਂ ਯਾਰ ਵਧਾਈ ਦੇ ਪਾਤਰ ਹੋ, ਬਹੁਤ ਸੋਹਣਾ ਮੇਲਾ ਕਰਾਉਂਦੇ ਹਰ ਸਾਲ।
ਨੌ ਘੱਟ ਤੇ ਸੱਠ।
ਤੇ
ਹਾਂਜੀ ਹਾਂਜੀ।
ਪੋਪਲ ਦੇ ਸਨਮਾਨ ਤੇ ਨਾਲ ਬਠਿੰਡੇ ਵਾਲੇ ਡਾਕਟਰ ਦੇ ਬਲਵਿੰਦਰ ਭਾਈ
ਤੁਹਾਡੀ ਜਿਹੜੀ ਇੱਕ ਚੀਜ਼ ਤੁਹਾਡੀ ਖਾਸ ਇਹ ਲੱਗੀ ਵੀ ਤੁਹਾਡੀ ਟੀਮ ਦੇ ਵਿੱਚ ਇੱਕਜੁੱਟਤਾ ਬਹੁਤ ਆ, ਏਕਤਾ ਬਹੁਤ ਆ, ਸਾਰੇ ਭਰਾ ਨਾਲ ਮਿਲ ਕੇ ਕਰਾਉਂਦੇ ਆ,
ਸਾਡੇ
ਥੋੜਾ
ਕੋਈ ਇਹ ਨਹੀਂ।
ਕੋਈ ਵੀ ਕੋਈ ਵੀ ਗੇਮ ਹੋ, ਸਾਰੇ ਸਹਿਯੋਗ ਦਿੰਦੇ ਆ ਜੀ।
ਜਿਹਾ ਪੁੱਛਣਾ ਜ਼ਰੂਰ ਹੈ ਕੁਝ ਨਾ ਕੁਝ
ਹਾਂ ਹਾਂ ਬਿਲਕੁਲ।
ਵਾਲੀਬਾਲ ਹੋ, ਕਬੱਡੀ, ਕੋਈ ਵੀ ਵਧੀਆ
ਵੀ ਮੇਲਾ ਕਿਵੇਂ
ਤੇ
ਵਧੀਆ ਸਹਿਯੋਗ।
ਲੱਗਿਆ।
ਅੱਜ ਕਿਵੇਂ ਕਹਿਣਾ ਚਾਹੋਗੇ
ਪੋਪਲ ਵੀ ਪੁੱਛਾਂਗੇ
ਹੈਂ ਜੀ।
ਕਿ ਅੱਜ ਮੇਲੇ ਦੇ ਵਿੱਚ ਸਾਰੇ ਟੌਪ ਖਿਡਾਰੀ ਆ ਗਏ ਆ?
ਕਿਉਂਕਿ ਜਾਣਕਾਰੀ ਲੈਣੀ ਬਹੁਤ ਜ਼ਰੂਰੀ ਹੈ।
ਹਾਂ, ਇੰਨੇ ਸਾਡੇ ਇਲਾਕੇ 'ਚ ਮੇਰੇ ਨਾਲ ਖੇਡੇ ਨਹੀਂ, ਭਾਵੇਂ ਕਿਸੇ ਨੇ
ਹਾਂ
ਦੋ ਵਾਰ ਦਾ ਮੇਲਾ ਹੋਵੇ, ਇਸ ਕਰਕੇ ਇਹਨਾਂ ਵੀ ਸੱਤ ਓਵਰ
ਟਰੈਕਟਰ ਰੱਖ ਲਏ, ਭਾਵੇਂ ਜਿਹੜਾ ਕੋਈ ਮਰਜ਼ੀ ਕਰ ਲਿਆ, ਸਾਰੇ ਖੇਡ ਗਏ ਇੱਥੇ।
ਹਾਂ ਹਾਂ thank you, thank you.
ਛੇ ਓਵਰ ਮਿਲਣੇ ਚਾਹੀਦੇ, ਕਿਉਂਕਿ ਪੋਪਲ ਬਾਈ ਪਿੰਡਾਂ ਵਾਲੇ ਮੁੰਡੇ ਪੈਸੇ ਲਾਉਂਦੇ ਨੇ, ਹਰ ਇੱਕ ਨੂੰ ਮੌਕਾ ਵੀ ਮਿਲਣਾ ਚਾਹੀਦਾ ਹੈ। ਇਸ ਕਰਕੇ ਥੋੜੀ ਜਾਣਕਾਰੀ ਲੈਣੀ ਵੀ ਮੇਲਾ ਕਿਵੇਂ ਲੱਗਿਆ। ਕਈ ਵਾਰ ਹੁੰਦਾ ਬਈ ਕਮੇਟੀ ਵਾਲਾ ਨਾ ਥੋੜੀ ਬਾਤ ਘੱਟ ਰਹਿ ਜਾਂਦੀ ਆ। ਕੋਈ ਗੱਲ ਨਹੀਂ, ਤੂੰ ਦੱਸੀ ਤੇ ਮਾਨ ਖੁਸ਼ ਹੈ ਨਾ? ਓਕੇ। ਅਰਪਣ ਕਿੱਥੇ ਜੀ?
ਲਓ ਜੀ, ਪਹਿਲੇ Semifinal the man of the match Gopi Mandla ਰਿਹਾ ਭਰਾ ਸਾਡਾ, ਬਹੁਤ ਸੋਹਣੀ ਬੈਟਿੰਗ ਕੀਤੀ ਹੈ ਭਰਾ ਨੇ।
ਕੱਲਾ ਸਾਬੇ ਤੇ ਭਰੋਸਾ। ਮੈਨ ਆਫ ਦਾ ਮੈਚ Gopi mand, ਤਾੜੀਆਂ ਮਾਰੋ।
ਧਰਤੀ ਦਾ ਆਹ ਉਧਰ ਤੀਜਾ ਪ੍ਰਾਈਜ਼ ਹਿੰਮਤਪੁਰ ਦੀ ਟੀਮ ਜਿਹੜੀ ਪ੍ਰਾਪਤ ਕਰ ਰਹੀ ਹੈ। ਵੱਡਾ ਧੰਨਵਾਦ ਆ ਭਰਾਵਾਂ ਦਾ, ਵੱਡੀ ਟੀਮ ਬਣਾਈ ਹੈ। ਪੀਤਾ ਖਹਿਰਾ ਮਾਣ ਕਰ ਰਿਹਾ ਮੁੰਡਿਆਂ ਦੀ ਖੇਡ ਦਾ, ਪਰ ਦੂਜੇ ਪਾਸੇ ਦੇਖਾਂਗੇ ਵੀ।
ਤੇ ਪਚਵੰਜਾ ਕਿਲੋ ਵਾਲੇ ਨਵੇਂ ਮੁੰਡੇ ਨੇ। ਸਹੀ ਗੱਲ, ਇਹਨਾਂ ਨੂੰ ਖੁਰਾਕ ਮਿਲੇ, ਇਹਨਾਂ ਨੂੰ ਸਪੋਰਟ ਮਿਲੇ। ਅਗਲੇ ਮਹੀਨੇ ਕਹਿੰਦੇ ਬੱਤੀ ਕਿਲੋ ਤੇ ਪਚਵੰਜਾ ਕਿਲੋ ਕੱਟ ਕਹਿੰਦਾ ਬਈ ਮੇਲਾ ਕਰਵਾਇਆ ਜਾਵੇਗਾ।
ਲਓ ਜੀ, ਬੱਤੀ ਕਿਲੋ ਤੇ ਪਚਵੰਜਾ ਕਿਲੋ ਦੇ ਕਬੱਡੀ ਖਿਡਾਰੀਆਂ ਦਾ ਮੁੰਡਿਆਂ ਦਾ ਸਨਮਾਨ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ।
ਇਹ ਵੀ ਮੁੰਡੇ ਨੂੰ ਖਿੱਚ ਕੇ ਤਿਆਰੀ ਲਾਓ।
ਲਓ ਜੀ, ਉਧਰ ਕਹਿੰਦੇ ਆਪਣਾ ਪ੍ਰਾਈਜ਼ ਜਿਹੜਾ ਪ੍ਰਾਪਤ ਕਰੀ ਬਰੀਵਾਲ ਦੀ ਟੀਮ, ਤੀਜਾ ਤੇ ਚੌਥਾ ਜਿਹੜਾ ਮੇਰੇ ਮਿੱਤਰੋ, ਚੌਥਾ ਪ੍ਰਾਈਜ਼ ਕਰੇ ਬਰੀਵਾਲ ਦੀ ਟੀਮ ਜਿਹੜੀ ਪ੍ਰਾਪਤ ਕਰਦੀ ਹੋਈ ਕਹਿੰਦੇ ਪ੍ਰਬੰਧਕੀ ਕਮੇਟੀ ਵੱਲੋਂ ਔਰ ਪਿੰਡ ਦੇ ਕਹਿੰਦੇ ਪਤਵੰਤੇ ਸੱਜਣ ਔਰ ਬਰੀਵਾਲ ਦੀ ਟੀਮ ਨੂੰ ਸਨਮਾਨ ਕੇ ਦੇ ਰਹੇ ਚੌਥਾ ਪ੍ਰਾਈਜ਼।
ਚੌਥਾ ਪ੍ਰਾਈਜ਼ ਜੀ, ਜ਼ਰੂਰ ਦੱਸੀ ਰੱਬੀ।
ਸਰਦਾਰ ਸਿੰਘ ਜੀ ਇਟਲੀ, ਸਰਦਾਰ ਇੰਦਰਜੀਤ ਸਿੰਘ ਜੀ ਇਟਲੀ, ਸਰਦਾਰ ਮੱਖਣ ਸਿੰਘ ਜੀ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਪਹਿਲਾ ਪ੍ਰਾਈਜ਼ ਦੇਣਾ ਤੇ ਦੂਜਾ ਪ੍ਰਾਈਜ਼ ਦੇਣਾ ਹਰਪ੍ਰੀਤ ਆਸਟ੍ਰੇਲੀਆ, ਉਹਨਾਂ ਦੇ ਫਾਦਰ ਸਾਹਿਬ ਸਾਡੇ ਅੰਕਲ ਜੀ ਪੁੱਜੇ ਨੇ। ਦੋਵੇਂ ਟੀਮਾਂ ਦੇ ਨਾਲ ਜਾਣ ਪਹਿਚਾਣ ਹੋਵੇਗੀ।
ਕੈਸ਼ ਤਾਂ ਨਹੀਂ ਕਰ ਲਏ ਮੇਰੇ ਸਪੈਲਿੰਗ?
ਨਹੀਂ।
ਉਹਦੇ ਚਿੜੀ ਨੇ ਫੋਨ ਲਾ ਲੈਣਾ। ਆ ਚਿੜੀ ਨੇ ਫੋਨ ਲਾ ਲੈਣਾ ਮੈਨੂੰ।
ਉਧਰਲੇ ਪਾਸੇ ਜਾਣ ਪਹਿਚਾਣ ਹੋ ਰਹੀ ਹੈ। ਸਾਡੇ ਅੰਕਲ ਜੀ ਸਰਦਾਰ ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਬਹਾਦਰ
ਸੌ ਪੁਆਇੰਟ ਸੌ
ਟੱਕਰ ਟੱਕਰ ਟੱਕਰ
ਸਮਾਪਤ।
ਇਕਵੰਜਾ ਹਜ਼ਾਰ ਦੀ ਜੇਤੂ ਟੀਮ।
ਭਾਈ ਯਾਰ, ਦੋਨੇ ਟੀਮਾਂ ਨੂੰ ਮੁਬਾਰਕਬਾਦ ਹੈ। ਜੇਕਰ ਟੂਰਨਾਮੈਂਟ ਵਧੀਆ ਲੱਗਿਆ ਤੇ ਟੂਰਨਾਮੈਂਟ ਕਮੇਟੀ ਦੇ ਨਾਂ ਤੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ,
ਜ਼ੋਰਦਾਰ ਤਾੜੀਆਂ ਮਾਰ ਦਿਓ। ਭਰਾ ਕਹਿੰਦਾ ਤਾੜੀਆਂ ਸੀਰਾ ਸਨੈਪਚੈਟ।
ਵਾਕਈ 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 ਮਾੜੀ ਜੀ ਮਾੜੀ ਜੀ ਮਾੜੀ ਜੀ ਦਾੜੀ ਵਾਲਾ ਕਹਿੰਦਾ ਮਾੜੀ ਜੀ ਸਨੈਪ।
ਹਾਂ ਬਾਈ, ਆਈ ਕਹਿੰਦੇ ਕੀ ਹਾਲ ਚਾਲ ਹੈ ਦੋਸਤੋ?
ਬਹੁਤ ਵਧੀਆ ਟੂਰਨਾਮੈਂਟ ਸੀ ਬਾਈ ਤੇ ਬਹੁਤ ਘੈਂਟ ਪ੍ਰਬੰਧ ਸੀਗਾ, ਵਧੀਆ ਓਵਰ ਦਿੱਤੇ ਆ ਕਮੇਟੀ ਨੇ। ਤੇ ਇੱਕ ਸਭ ਤੋਂ ਵਧੀਆ ਗੱਲ ਸੀ ਬਾਈ, ਕੋਈ ਦਲੀ ਟੀਮ ਨਹੀਂ ਐਂਟਰ ਸੀ, ਜਿਹੜੀ ਸਭ ਤੋਂ ਘੈਂਟ ਗੱਲ ਸੀ ਕਮੇਟੀ ਦੀ। ਸਲੂਟ ਆ ਬਾਈ, ਤੁਸੀਂ ਦਲੀ ਟੀਮ ਨਹੀਂ ਐਂਟਰ ਕਰੀ ਬਾਈ। ਬਹੁਤ ਬਹੁਤ ਧੰਨਵਾਦ ਬਾਈ।
ਭਾਈ ਆਪਾਂ ਬਾਅਦ ਚ ਕਰਾ ਲਾਂਗੇ ਫੋਟੋ ਯਾਰ, ਮੁੰਡੇ ਨੂੰ ਬਹਿ ਜਾਣ ਦੇ।
ਲਓ ਜੀ, ਵੀਰੋ ਦੀ ਟੀਮ ਜਿਹੜੀ ਆਪਣੀ ਰਨ ਅਪ ਟੀਮ ਰਹੀ ਹੈ ਔਰ ਇਕੱਤੀ ਹਜ਼ਾਰ ਰੁਪਏ ਪ੍ਰਾਈਜ਼ ਪ੍ਰਾਪਤ ਕਰਦੀ ਪਈ ਹੈ ਔਰ ਆਪਣਾ ਪ੍ਰਾਈਜ਼ ਜਿਹੜਾ ਪ੍ਰਾਪਤ ਕਰਦੀ ਪਈ ਹੈ ਵੀਰੋ ਦੀ ਟੀਮ ਇਕੱਤੀ ਹਜ਼ਾਰ ਰੁਪਏ ਔਰ ਸਾਰੇ ਇਕੱਲੇ ਇਕੱਲੇ ਪਲੇਅਰ ਨੂੰ ਮੈਡਲਾਂ ਨਾਲ ਸਨਮਾਨ ਕੀਤਾ ਜਾ ਰਿਹਾ। ਇੱਕ ਬਹੁਤ ਵਧੀਆ।
ਪੱਤੋ ਲਈ ਖੇਡਦਾ ਸੀ ਗਗਨ ਕਾਲੇ ਕੇ, ਗੱਲਬਾਤ ਕਰਨਗੇ।
ਬਾਈ ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਬਾਈ ਬਹੁਤ ਵਧੀਆ ਟੂਰਨਾਮੈਂਟ ਸੀ ਯਾਰ, ਓਵਰਾਂ ਦੇ ਹਿਸਾਬ ਨਾਲ ਛੇ ਛੇ ਓਵਰ ਸੀ, ਸੱਤ ਸੱਤ ਓਵਰ ਸੀ। ਪਿਛਲੇ ਸਾਲ ਵੀ ਬਾਈ ਵਧੀਆ ਕਰਾਇਆ ਸੀ, ਪਿਛਲੇ ਸਾਲ ਵੀ ਆਏ ਸੀ ਅਸੀਂ। ਵਧੀਆ ਟੂਰਨਾਮੈਂਟ ਆ ਵੀਰੇ, ਵਧੀਆ ਪ੍ਰਾਈਜ਼ ਆ, ਵਧੀਆ ਗਰਾਊਂਡ ਆ, ਸਾਰਾ ਕੁਝ ਸਹੀ ਆ ਬਾਈ। ਓਕੇ ਬਾਈ, ਧੰਨਵਾਦ ਬਾਈ ਸਾਰੀ ਸਾਰੇ ਪ੍ਰਬੰਧਕਾਂ ਜਿਹੜੇ ਇੰਨਾ ਵਧੀਆ ਟੂਰਨਾਮੈਂਟ ਕਰਾਉਂਦੇ ਆ, ਹਰ ਸਾਲ ਕਰਾਇਆ ਕਰੋ ਵੀ, ਬਹੁਤ ਵਧੀਆ ਟੂਰਨਾਮੈਂਟ।
ਲਓ ਜੀ, ਅੱਜ ਦੀ ਟੀਮ ਦੀ ਵਿਨਰ ਟੀਮ ਜਿਹੜੀ ਪ੍ਰਾਈਜ਼ ਪ੍ਰਾਪਤ ਕਰਦੀ ਹੈ ਐਨ ਕਾਲ ਆਪਣੇ ਪੱਤੋ ਕੇ ਪੱਤੋ ਹੀਰਾ ਸਿੰਘ ਵਾਲੇ ਭਰਾ ਸਾਡੇ ਐਨ ਜਿਹੜੇ ਕਿ ਆਪਣਾ ਇਕਵੰਜਾ ਹਜ਼ਾਰ ਰੁਪਏ ਔਰ ਟਰੋਫੀ ਜਿਹੜੀ ਪ੍ਰਾਪਤ ਕਰਦੀ ਹੈ ਪ੍ਰਬੰਧਕ ਕਮੇਟੀ ਵੱਲੋਂ ਪੱਤੋ ਹੀਰਾ ਸਿੰਘ ਦੀ ਟੀਮ ਔਰ ਵਿਦੇਸ਼ੀ ਪਲੇਅਰ ਗਗਨਾ ਕਾਲੇ ਕੇ ਔਰ ਸੁੱਖਾ ਬਘੇਲਾ ਖੇਡ ਰਹੇ।
ਇਹ ਨਰੋਲ ਨੂੰ ਪਹਿਲ ਦਿੰਦਾ ਹੈ ਕਿਉਂ ਵੀ ਗਗਨ, ਤੁਹਾਡੇ ਪਿੰਡ ਦੀ ਵੀ ਸਿਫਤ ਕਰਨੀ ਬਣਦੀ ਹੈ ਨਾ। ਇਹ ਮੁੰਡਾ ਨਰੋਲ ਮੇਲੇ ਕਰਾਉਂਦਾ ਹੈ, ਇਹ ਪਿੰਡ ਵਾਲੇ, ਇਹ ਵੀ ਵਧੀਆ ਗੱਲ ਹੈ, ਪ੍ਰਮੋਟ ਕਰਦਾ ਵੀ ਨਵੇਂ ਮੁੰਡੇ ਸਾਹਮਣੇ ਆਉਣਗੇ, ਨਵੀਆਂ ਟੀਮਾਂ ਸਾਹਮਣੇ ਆਉਣਗੀਆਂ।
ਬਹੁਤ ਸੋਹਣੀ ਜਿਹੜੀ ਮੁੰਡਿਆਂ ਨੇ ਪਰਫਾਰਮੈਂਸ ਦਿੱਤੀ ਹੈ ਅੱਜ।
ਪੱਤੋ ਦੀ ਟੀਮ ਇਕਵੰਜਾ ਹਜ਼ਾਰ ਦੀ ਜੇਤੂ ਬਣੀ ਹੈ। ਸੀਰਾ ਪ੍ਰਧਾਨ ਜੀ, ਸੀਰਜ ਦੀ ਸੀਰਜ ਦੀ ਵਧਾਈ, ਉਹਨਾਂ ਦੇ ਬੱਸ ਸਟੈਂਡ ਦੀ ਵਧਾਈ ਹਨਾ ਗਿਆਰਾਂ ਸੌ ਰੁਪਈਆ। ਲੈ ਵੀ ਗੋਪੀ, ਤੈਨੂੰ ਖੇਡ ਕੇ ਕਿਵੇਂ ਲੱਗਿਆ ਵੀਰੇ?
ਪਹਿਲਾਂ ਇੱਥੇ ਵੈਸਟਰਨ ਦੇ ਵੀ ਗਿਆਰਾਂ ਸੌ ਸੀਗਾ। ਫਾਈਨਲ ਮੈਚ ਚੱਲਿਆ ਜਦੋਂ ਮੁੰਡਾ ਦਾ ਕੰਠ ਨਾ ਬਾਈ, ਉਦੋਂ ਆਪਾਂ ਪ੍ਰਾਈਜ਼ ਵਧਾਇਆ ਗਿਆਰਾਂ ਸੌ ਰੁਪਏ ਪਲੱਸ ਕੀਤਾ ਹੈ। ਕਿਸ ਤਰ੍ਹਾਂ ਦਾ ਲੱਗਿਆ ਵੀ ਗੋਪੀ ਬਾਈ, ਤੁਸੀਂ ਬਹੁਤ ਦੂਰੋਂ ਆਏ ਹੋ ਨਾ, ਅੱਜ ਟਾਈਮ ਤੇ ਵੀ ਆਏ ਹੋ, ਤੇ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਟੂਰਨਾਮੈਂਟ ਸੀ ਵੀਰੇ। ਹਰ ਵਾਰ ਵਧੀਆ ਟੂਰਨਾਮੈਂਟ ਕਰਾਉਂਦੇ ਆ ਤੇ ਕੋਈ ਹੇਰਾ ਫੇਰੀ ਵਾਲਾ ਕੰਮ ਵੀ ਨਹੀਂ ਹੈਗਾ ਤੇ ਓਵਰ ਵਾਲਾ ਤਾਂ ਸਿਰਾ ਹੀ ਕੰਮ ਸੀ।
ਤਿੰਨੇ ਮੁੰਡੇ।
ਬੈਸਟ ਬਾਲਰ ਜੀ ਤਿੰਨ ਜੁਆਇੰਟ ਬਣਿਆ ਜੀ, ਸਾਹਿਲ ਭਾਗੂ, ਪ੍ਰਵੀਨ ਪੱਤੂ ਤੇ ਨਾਲ ਇੱਕ ਛੋਟਾ ਵੀਰ।